ਕਈ ਲੋਕ ਕਹਿੰਦੇ ਵੀ ਬਈ ਕਈ ਸਾਲਾਂ ਤੱਕ ਮੇਰੀ ਬਿਮਾਰੀ ਠੀਕ ਨਹੀਂ ਹੋਈ ਤੇ ਫਲਾਣੇ ਜਗ੍ਹਾ ਜਾ ਕੇ ਬਾਬਾ ਜੀ ਕੋਲ ਠੀਕ ਹੋ ਗਈ। ਓਸ਼ੋ ਇਹਦਾ ਜਵਾਬ ਇਹ ਦਿੰਦਾ, ਕਹਿੰਦਾ ਵੀ ਜਿਹੜੀ ਬਿਮਾਰੀ ਸਾਲਾਂ ਤੱਕ ਡਾਕਟਰ ਨਹੀਂ ਠੀਕ ਕਰ ਪਾਇਆ, ਇਹਦਾ ਮਤਲਬ ਇਹ ਆ ਉਹ ਬਿਮਾਰੀ ਹੈ ਹੀ ਨਹੀਂ, ਉਹ ਬਿਮਾਰੀ ਹੀ ਨਹੀਂ ਆ।
ਜਿਹੜਾ ਅੰਧ ਵਿਸ਼ਵਾਸ ਹੈ, ਇਹਦੇ ਫੈਲਣ ਦੇ ਹੋਰ ਕੀ ਕਾਰਨ ਲੱਗਦੇ ਆ ਤੁਹਾਨੂੰ ਵੀ ਕਿਉਂ ਫੈਲਦਾ ਇੰਨੇ ਵੱਡੇ ਪੱਧਰ ਤੇ?
ਜਿਵੇਂ ਕਹਿੰਦਾ ਬਾਬਾ ਆ ਕਿ ਲੋਕੀ ਕਹਿੰਦੇ ਆ ਕਿ ਮੈਂ ਫਲਾਣੇ ਬਾਬੇ ਕੋਲੋਂ ਮੈਂ ਆਹ ਤਵੀਤ ਕਰਾ ਲਿਆ ਵੀ ਉਹਦੇ ਨਾਲ ਮੇਰੀ ਬਿਮਾਰੀ ਦਾ ਇਲਾਜ ਹੋ ਗਿਆ ਹੈ, ਜਾਂ ਫਿਰ ਉਹ ਫਲਾਣਾ ਬੰਦਾ ਠੀਕ ਕਰ ਦਿੰਦਾ ਹੁੰਦਾ, ਫਲਾਣਾ ਬੰਦਾ ਝਾੜਾ ਕਰਕੇ ਠੀਕ ਕਰ ਦਿੰਦਾ ਹੁੰਦਾ।
ਕਈ ਇਦਾਂ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੇ ਵੱਡੇ ਡਾਕਟਰਾਂ ਕੋਲ ਜਾਏ, ਠੀਕ ਨਹੀਂ ਹੋਏ, ਫਲਾਨੇ ਬੰਦੇ ਤੋਂ ਸਵਾਹ ਦੀ ਚੁਟਕੀ ਨਾਲ ਹੀ ਠੀਕ ਹੋ ਗਏ। ਸਾਈਨ ਥੀਟਾ, ਕੋਸ ਥੀਟਾ, ਮਤਲਬ ਟੀਚਰ ਵੀ ਸਾਨੂੰ ਇਹ ਦੱਸ ਨਹੀਂ ਸੀ ਪਾਉਂਦੇ ਤੁਹਾਡੇ ਕੰਮ ਕਿੱਥੇ ਆਉਂਦੇ ਆ। ਉਦੋਂ ਸਾਨੂੰ ਲੱਗਦਾ ਵੀ ਬਸ ਯਾਰ ਵੀ ਜੋੜ ਘਟਾਓ ਕਰਕੇ ਕੱਢੋ ਪਰੇ ਦਾ ਹੱਲ ਕਰਨ ਤੱਕ ਹੀ ਆ, ਹਨਾ? ਵੀ ਉਹ ਸਾਰੀਆਂ ਚੀਜ਼ਾਂ ਕਿੱਥੇ ਕਿੱਥੇ ਲਾਗੂ ਹੁੰਦੀਆਂ ਮੈਥ ਦੀਆਂ ਜੀ?
ਕਈ ਚੰਗੇ ਭਲੇ, ਮਤਲਬ ਇੱਥੇ ਮੰਤਰੀ ਸ਼ੰਤਰੀ ਵੀ ਕਈ ਵਾਰ ਕਹਿ ਦਿੰਦੇ ਨੇ ਇਹ ਤਾਂ ਸਾਡੇ ਕੰਮ ਹੀ ਨਹੀਂ ਆਉਂਦਾ, ਤੇ ਇਸ ਗੱਲ ਨੂੰ ਕਮੇਡੀ ਵਾਂਗੂ ਲੈਂਦੇ ਨੇ ਕਿ ਆਹ ਸਾਈਨ ਥੀਟਾ, ਕੋਸ ਥੀਟਾ, ਇਹ ਜਿਹਾ ਇਹ ਬੜਾ ਭੱਦਾ ਜਿਹਾ ਚੁਟਕਲਾ ਲੱਗਦਾ ਮੈਨੂੰ।
ਵੀ ਸਾਡੇ ਕੰਮ ਹੀ ਨਹੀਂ ਆਉਂਦਾ।
ਠੀਕ ਆ, ਸਾਈਨ ਥੀਟਾ, ਕੋਸ ਥੀਟਾ ਨਾ ਪੜ੍ਹਾਓ ਤੁਸੀਂ, ਕੀ ਪੜ੍ਹਾਓਗੇ ਫਿਰ ਬੱਚਿਆਂ ਨੂੰ? ਕੀ ਪੜ੍ਹਾਓਗੇ? ਕਹਿੰਦੇ ਮੈਂ ਤਾਂ ਸਬਜ਼ੀ ਲੈਣ ਜਾਣਾ, ਉੱਥੇ ਤਾਂ ਕੰਮ ਨਹੀਂ ਆਉਂਦਾ। ਤੈਨੂੰ ਕਿਹਨੇ ਕਿਹਾ ਵੀ ਸਾਈਨ ਥੀਟਾ, ਕੋਸ ਥੀਟਾ ਨਾਲ ਜਾ ਕੇ ਸਬਜ਼ੀ ਲੈਣੀ ਆ? ਹੱਦ ਹੋ ਗਈ ਆ। ਕੁੜੀਆਂ ਨੂੰ ਤਾਂ ਡਰਾਈਵ ਕਰਨੀ ਨਹੀਂ ਆਉਂਦੀ, ਹਨਾ? ਹੁਣ ਇਹ ਗੱਲ ਜੇ ਤੁਸੀਂ ਕਹਿੰਦੇ ਹੋ, ਇੱਥੇ ਕਿੰਨੇ ਚੁਟਕਲੇ ਬਣਾ ਕੇ ਆਪਣੇ ਚੱਲਦੇ ਆ ਅੱਜ ਕੱਲ੍ਹ।
ਬਹੁਤ ਮੀਮ ਚੱਲਦੇ।
ਵੀ ਔਰਤਾਂ ਨੂੰ ਡਰਾਈਵ ਕਰਨੀ ਨਹੀਂ ਆਉਂਦੀ ਜਾਂ ਉਹਦੇ ਤੇ ਬਹੁਤ ਚੁਟਕਲੇ ਚੱਲਦੇ ਆ, ਤੇ ਕੁੜੀਆਂ ਵੀ ਹੱਸੀ ਜਾਂਦੀਆਂ ਨੇ, ਮੁੰਡੇ ਵੀ ਹੱਸੀ ਜਾਂਦੇ।
ਹੂੰ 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 ਬਿਲਕੁਲ।
ਹੁਣ ਆਪਾਂ ਇਸ ਤੇ ਗੱਲ ਕਰੀਏ ਵੀ ਇਹਦੇ ਤੇ ਕਿਵੇਂ ਵਿਚਾਰ ਬਣਾਇਆ ਜਾਵੇ ਵੀ ਕੀ ਸੱਚੀ ਔਰਤਾਂ ਨੂੰ ਡਰਾਈਵ ਕਰਨੀ ਨਹੀਂ ਆਉਂਦੀ?
ਮੈਂ ਤੁਹਾਡੇ ਤੋਂ, ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹੂੰਗਾ ਕਿ ਵਿਗਿਆਨਕ ਨਜ਼ਰੀਏ ਤੋਂ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਤਰਕਸ਼ੀਲਾਂ ਦੇ ਕੰਮਾਂ ਨੂੰ, ਕਿੱਦਾਂ ਕੰਮ ਕਰਦੇ ਆ, ਕੀ ਲੱਗਦਾ ਤੁਹਾਨੂੰ ਇਹਨਾਂ ਬਾਰੇ?
ਇੱਕ ਕੋਈ ਜਾਦੂ ਵਗੈਰਾ ਕਰਕੇ ਦਿਖਾਉਂਦੇ ਆ ਜਿਵੇਂ।
ਹਾਂ, ਜਾਦੂ ਕਰਕੇ।
ਜਾਦੂ ਵੀ ਇੱਕ ਸ਼ੋਅ ਹੁੰਦਾ ਵਿੱਚ, ਕੋਈ ਵੀ ਪ੍ਰੋਗਰਾਮ ਚੱਲ ਰਿਹਾ, ਵਿੱਚ ਇੱਕ ਜਾਦੂ ਦਾ ਹਨਾ 25-30 ਮਿੰਟ ਦਾ ਉਹ ਹੁੰਦਾ ਆ। ਮੈਨੂੰ ਉਹ ਰੈਲੇਵੈਂਟ ਨਹੀਂ ਲੱਗਦਾ ਇੰਨਾ, ਕਿ ਮੈਨੂੰ ਲੱਗਦਾ ਕਿ ਵੀ ਅਸਲ ਵਿੱਚ ਅੰਧਵਿਸ਼ਵਾਸ ਦੀ ਜਿਹੜੀ ਪਦਾਰਥਕ ਹਾਲਤਾਂ ਨੇ ਜਾਂ ਜੋ ਆਪਣੇ ਸਮਾਜ ਦੀ ਹਾਲਤ ਆ ਵੀ, ਉਹਦੇ ਵਿੱਚੋਂ ਅੰਧਵਿਸ਼ਵਾਸ ਨਿਕਲ ਕੇ ਆਇਆ ਵਾ। ਉਹਦਾ ਹੱਲ ਇੱਕ ਸਿਰਫ ਜਾਦੂ ਦੇ ਸ਼ੋਅ ਨਾਲ ਨਹੀਂ ਹੋਣਾ। ਮਤਲਬ ਵੀ ਹਾਂ, ਇਹ ਆ ਵੀ ਅੱਜ ਦਾ ਆਧੁਨਿਕ ਮਨੁੱਖ, ਉਹ ਅੰਦਰ ਖਾਤੇ ਵਿਚਾਰੇ ਦਾ ਉਹਦਾ ਬੜਾ ਮਾੜਾ ਹਾਲ ਆ।
ਬਿਲਕੁਲ।
ਉਹ ਉੱਥੇ ਜਾ ਕੇ ਡੇਟ ਆਫ ਬਰਥ ਦੱਸ ਕੇ ਉੱਥੋਂ ਪੁੱਛ ਰਿਹਾ ਵੀ ਦੱਸੋ ਮੇਰਾ ਵਿਆਹ ਕਦੋਂ ਹੋਊਗਾ ਜਾਂ ਫਿਰ ਅੱਗੇ ਮੈਨੂੰ ਨੌਕਰੀ ਕਦੋਂ ਮਿਲੂਗੀ, ਮੇਰੀ ਵਿਦੇਸ਼ ਯਾਤਰਾ ਕਦੋਂ ਹੋਊਗੀ। ਤੇ ਇਹ ਸਾਰਾ ਕੁਝ ਉਹਦੇ ਵਿੱਚ ਇਹਦਾ ਪ੍ਰਚਾਰ ਕਰਨ ਵਾਲੇ ਬੰਦੇ ਦੇਖ ਲਓ, ਚੰਗੇ ਚੰਗੇ ਐਕਟਰ ਜਿਨ੍ਹਾਂ ਨੂੰ ਲੋਕੀ ਕਹਿੰਦੇ ਕਿ ਵੀ ਯਾਰ ਇਹ ਤਾਂ ਬੰਦੇ ਬੜੇ ਵਧੀਆ ਨੇ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਅਸੀਂ 21ਵੀਂ ਸਦੀ ਦੇ ਵਿੱਚ ਆ ਤੇ 21ਵੀਂ ਸਦੀ ਨੂੰ ਵਿਗਿਆਨ ਦਾ ਯੁੱਗ ਕਿਹਾ ਜਾਂਦਾ ਕਿ ਵਿਗਿਆਨ ਨੇ ਬਹੁਤ ਸਾਰੀ ਤਰੱਕੀ ਕਰ ਲਈ। ਜਿੱਧਰ ਵੀ ਜਾਂਦੇ ਆ, ਵਿਗਿਆਨ ਨੇ ਇੰਨੀ ਜ਼ਿਆਦਾ ਤਰੱਕੀ ਕੀਤੀ ਆ, ਸਾਡੀ ਪੜ੍ਹਾਈ ਦੇ ਵਿੱਚ, ਸਾਡੇ ਆਉਣ ਜਾਣ ਦੇ ਵਿੱਚ, ਸਾਡੇ ਜੋ ਕੁਝ ਪਹਿਨਿਆ ਹੈ, ਇਹ ਸਾਰੇ ਕੁਝ ਦੇ ਵਿੱਚ ਇੱਕ ਵਿਗਿਆਨ ਨੇ ਸਾਨੂੰ ਬਹੁਤ ਅੱਗੇ ਲੈ ਕੇ ਗਿਆ ਵਿਗਿਆਨ। ਪਰ ਆਪਾਂ ਜਦੋਂ ਦੇਖਦੇ ਆ ਕਿ ਜਦੋਂ 21ਵੀਂ ਸਦੀ ਦੀ ਗੱਲ ਆਉਂਦੀ ਆ ਤਾਂ ਬਹੁਤ ਸਾਰੇ ਵਿੱਦਿਅਕ ਅਦਾਰੇ, ਬਹੁਤ ਸਾਰੀਆਂ ਯੂਨੀਵਰਸਿਟੀਆਂ, ਬਹੁਤ ਸਾਰੇ ਇਦਾਂ ਦੇ ਜਿਹੜੇ ਕੋਈ ਪੋਲੀਟੀਕਲ ਇਵੈਂਟ ਆ, ਤਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਿਤੇ ਘੱਟ ਕਿਤੇ ਵੱਧ, ਇਹ ਗੱਲਾਂ ਜ਼ਰੂਰ ਆ ਜਾਂਦੀਆਂ ਜਿਹਦੇ ਵਿੱਚ ਅੰਧ ਵਿਸ਼ਵਾਸ ਹੁੰਦਾ। ਕਈ ਵਾਰੀ ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਸਾਇੰਸ ਦੇ ਵਿੱਚ ਲਬੇੜ ਕੇ ਪੇਸ਼ ਕੀਤਾ ਜਾਂਦਾ ਕਿ ਨਹੀਂ, ਸਾਇੰਸ ਇਹ ਕਹਿ ਰਹੀ ਆ। ਤਾਂ ਆਪਾਂ ਕਾਫੀ ਸਾਰੀਆਂ ਅੱਜ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਵਰੁਣ ਕੁਮਾਰ ਜੀ ਨੇ, ਜਿਹੜੇ ਸਾਇੰਸ ਨੂੰ ਪੰਜਾਬੀ ਦੇ ਵਿੱਚ ਵੀ ਪੜ੍ਹਾਉਂਦੇ ਨੇ, ਵਿਗਿਆਨਕ ਤਰੀਕੇ ਨਾਲ ਸਟੱਡੀ ਹੈ ਜਿਹੜੀ ਉਹ ਕਰਾਉਂਦੇ ਨੇ। ਵਰੁਣ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਜੀ ਬਾਈ, ਜਦੋਂ ਆਪਾਂ 21ਵੀਂ ਸਦੀ ਦੇ ਵਿੱਚ ਬੈਠੇ ਆ ਹਨਾ, ਤਾਂ ਕਿਹਾ ਜਾਂਦਾ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਪਰ ਫਿਰ ਵੀ ਆਪਾਂ ਦੇਖਦੇ ਆ ਗੈਬੀ ਸ਼ਕਤੀਆਂ ਦੀ ਗੱਲ ਹੁੰਦੀ ਆ, ਆਤਮਾ ਪਰਮਾਤਮਾ ਦੀ ਗੱਲ ਹੁੰਦੀ ਆ, ਰੱਬ ਨੂੰ ਮੰਨਣ ਨਾ ਮੰਨਣ ਦੀ ਗੱਲ ਹੁੰਦੀ ਆ, ਇੱਥੋਂ ਤੱਕ ਕਿ ਕੀ ਖਾਣਾ ਕੀ ਨਹੀਂ ਖਾਣਾ, ਇਹਦੇ ਨਾਲ ਪਾਪ ਲੱਗਦਾ ਪੁੰਨ ਲੱਗਦਾ, ਇਹ ਸਾਰੀਆਂ ਗੱਲਾਂ ਨਾਲ ਨਾਲ ਚੱਲਦੀਆਂ ਵੀ ਰਹਿੰਦੀਆਂ ਨੇ ਹਨਾ। ਤਾਂ ਫਿਰ ਸਵਾਲ ਆਉਂਦਾ ਮਨ 'ਚ ਕਿ ਫਿਰ ਵਿਗਿਆਨਕ ਤਰੀਕੇ ਨਾਲ ਕਿਵੇਂ ਪੜ੍ਹਾਇਆ ਜਾਵੇ ਹਨਾ, ਉਹਦੇ ਵਿੱਚ ਫਿਰ ਇਹ ਆ ਵੀ ਫਿਰ ਵਿਗਿਆਨਕ ਦ੍ਰਿਸ਼ਟੀਕੋਣ ਹੁੰਦਾ ਕੀ ਆ ਹਨਾ, ਵੀ ਉਹਦਾ ਕੀ ਅਹਿਮੀਅਤ ਆ?
ਹਾਂਜੀ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਅੱਜ ਉਸ ਵਿਸ਼ੇ ਤੇ ਬੋਲਣ ਲਈ ਬੁਲਾਇਆ ਜਿਹੜਾ ਵਿਸ਼ਾ ਮੇਰਾ ਮਤਲਬ ਮਨ ਭਾਉਂਦਾ ਵਿਸ਼ਾ ਵੀ ਆ, ਜ਼ਰੂਰੀ ਵਿਸ਼ਾ ਵੀ ਆ।
ਜੀ। ਹਾਂ ਬਿਲਕੁਲ ਜੀ।
ਤੇ ਮੇਰਾ ਕੰਮਕਾਰ ਵੀ ਇਹੀ ਆ, ਵਿਗਿਆਨ ਪੜ੍ਹਾਉਣਾ। ਤੇ ਜਦੋਂ ਮੈਂ ਆਪ ਵਿਗਿਆਨ ਨੂੰ ਇੱਕ ਵਿਸ਼ੇ ਵਜੋਂ ਜਿਵੇਂ ਪੜ੍ਹਨਾ ਸ਼ੁਰੂ ਕੀਤਾ ਸੀ, ਉਦੋਂ ਮੈਨੂੰ ਨਹੀਂ ਸੀ ਪਤਾ ਵੀ ਇਹ ਇੰਨਾ ਪ੍ਰਭਾਵਿਤ ਕਰਨ ਵਾਲਾ ਵੀ ਮੇਰੇ ਜੀਵਨ ਨੂੰ ਵੀ ਤੇ ਸਮਾਜ ਨੂੰ ਵੀ।
ਹੂੰ ਹੂੰ
ਤੇ ਹਰ ਇੱਕ ਚੀਜ਼ ਤੇ ਮਤਲਬ ਇਹਦਾ ਇੱਕ ਜਿਹੜਾ ਅਸਰ ਆ ਮੇਰੀ ਜ਼ਿੰਦਗੀ ਤੇ, ਮੇਰੇ ਓਪੀਨੀਅਨ ਤੇ ਬਣਨ ਵਾਲਾ ਆ।
ਹਰ ਇੱਕ ਤੇ ਵੀ ਮਤਲਬ ਇਸ ਵਿਸ਼ੇ ਦਾ ਬਹੁਤ ਜ਼ਿਆਦਾ।
ਇਸੇ ਲਈ ਹੁਣ ਜਦੋਂ ਮੈਂ ਇਹ ਪੜ੍ਹਾਉਂਦਾ ਵੀ ਆ ਜਾਂ ਆਮ ਲੋਕਾਂ ਨਾਲ ਵੀ ਜਦੋਂ ਗੱਲ ਕਰਦਾ, ਮਤਲਬ ਮੈਂ ਹਮੇਸ਼ਾ ਇਸੇ ਵਿਸ਼ੇ ਦੇ ਇਰਦ ਗਿਰਦ ਹੀ ਉਹ ਗੱਲ ਹੁੰਦੀ ਹੈ, ਆਪਣੇ ਆਪ ਚਲੇ ਜਾਂਦੀ ਹੈ। ਕਿਉਂਕਿ ਤੁਸੀਂ ਲੋਕਾਂ ਨਾਲ ਕਿਸੇ ਵੀ ਵਿਸ਼ੇ ਤੇ ਗੱਲ ਕਰੋ, ਕਿਸੇ ਵੀ ਵਿਸ਼ੇ ਤੇ ਜੇ ਦੋ ਬੰਦੇ ਆਪਸ ਵਿੱਚ ਬਹਿਸ ਰਹੇ ਨੇ, ਤਾਂ ਉਹ ਬਹਿਸ ਦਾ ਜਿਹੜਾ ਮੂਲ ਆ ਉਹ ਆਹੀ ਨਿਕਲੂਗਾ ਵੀ ਉਹਨਾਂ ਚੋਂ ਇੱਕ ਤਾਂ ਬੰਦਾ ਉਸ ਵਿਸ਼ੇ ਤੇ ਵਿਗਿਆਨਕ ਦ੍ਰਿਸ਼ਟੀਕੋਣ ਤੋਂ ਆਪਣਾ ਨਜ਼ਰੀਆ ਬਣਾ ਕੇ ਗੱਲ ਕਰ ਰਿਹਾ ਹੁੰਦਾ, ਦੂਜਾ ਉਹਦੇ ਉਲਟ ਹੁੰਦਾ ਆ, ਜਿਹੜਾ ਕਿਸੇ ਨਾ ਕਿਸੇ ਅੰਧ ਵਿਸ਼ਵਾਸ ਦੇ ਕਰਕੇ ਜਾਂ ਫਿਰ ਵਿਚਾਰਵਾਦੀ ਤਰੀਕੇ ਨਾਲ ਚੀਜ਼ਾਂ ਨੂੰ ਲੈ ਕੇ ਚੱਲ ਰਿਹਾ ਹੁੰਦਾ ਆ। ਵਿਗਿਆਨਕ ਦ੍ਰਿਸ਼ਟੀਕੋਣ ਕੀ ਆ? ਪਹਿਲੀ ਗੱਲ ਤਾਂ ਇੱਕ ਲਾਈਨ ਵਿੱਚ ਆਪਾਂ ਐਂ ਕਹਿ ਸਕਦੇ ਵੀ ਆਪਣਾ ਜਿਹੜਾ ਓਪੀਨੀਅਨ ਆਪਾਂ ਬਣਾਉਂਦੇ ਆ, ਕੋਈ ਵੀ ਆਪਣਾ ਵਿਚਾਰ ਬਣਾਉਂਦੇ ਆ ਕਿਸੇ ਚੀਜ਼ ਦੇ ਬਾਰੇ, ਵੀ ਉਹ ਕਿਵੇਂ ਬਣਾਉਂਦੇ ਆ। ਮਤਲਬ ਜੇ ਉਹਦੇ 'ਚ ਆਪਾਂ ਆਪਣੇ ਦਿਮਾਗ ਦਾ, ਆਪਣੇ ਸੋਚਣ ਦਾ, ਸ਼ਕਤੀ ਦਾ ਪੂਰਾ ਇਸਤੇਮਾਲ ਕਰਦੇ ਆ, ਤਾਂ ਵਿਗਿਆਨਕ ਦ੍ਰਿਸ਼ਟੀਕੋਣ ਆ। ਤੇ ਜੇ ਤੁਸੀਂ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਸੁਣ ਕੇ ਐਵੇਂ ਹੀ ਕਿਸੇ ਚੀਜ਼ ਤੇ ਯਕੀਨ ਕਰਕੇ ਚੱਲ ਪੈਂਦੇ ਹੋ, ਤਾਂ ਉਹ ਇਹਦੇ ਉਲਟ ਜਾਂਦਾ ਆ, ਜਿਹਨੂੰ ਆਪਾਂ ਅੰਧ ਵਿਸ਼ਵਾਸ ਕਹਿ ਦਿੰਦੇ ਆ, ਵੀ ਮਤਲਬ ਐਵੇਂ ਹੀ ਵਿਸ਼ਵਾਸ ਕਰ ਲਿਆ ਵੀ ਬਿਨਾਂ ਕੁਝ ਜਾਣੇ ਸਮਝੇ। ਹੁਣ ਇਹਨੂੰ ਆਪਾਂ ਦੋ ਉਦਾਹਰਨਾਂ ਨਾਲ ਆਪਾਂ ਸਮਝ ਸਕਦੇ ਹਾਂ। ਪਹਿਲੀ ਗੱਲ ਤਾਂ ਪਹਿਲੀ ਐਗਜ਼ਾਮਪਲ ਆਪਾਂ ਲੈ ਲੈਂਦੇ ਆ ਵੀ ਆ ਜਿਹੜਾ ਆਪਣੇ ਆਲੇ ਦੁਆਲੇ ਜੋ ਕੁਦਰਤੀ ਵਰਤਾਰੇ ਆਪਾਂ ਦੇਖਦੇ ਆ, ਜਿਵੇਂ ਮੀਂਹ ਦਾ ਪੈਣਾ, ਹਨਾ, ਜਾਂ ਮੌਸਮ ਦਾ ਬਦਲਣਾ, ਜਾਂ ਦਿਨ ਤੇ ਰਾਤ ਦਾ ਹੋਣਾ, ਇਹਨਾਂ ਚੀਜ਼ਾਂ ਨੂੰ ਜਿਹੜੇ ਆਪਾਂ ਕੁਦਰਤੀ ਵਰਤਾਰੇ ਦੇਖਦੇ ਹਾਂ। ਹੁਣ ਜਦੋਂ ਮੀਂਹ ਦੇ ਪੈਣ ਨੂੰ ਲੈ ਕੇ ਹੁਣ ਦੋ ਤਰ੍ਹਾਂ ਦੀ ਗੱਲ ਕੀਤੀ ਜਾ ਸਕਦੀ ਹੈ। ਇੱਕ ਤਾਂ ਇਹ ਹੋ ਸਕਦੀ ਹੈ ਵੀ ਮੀਂਹ ਕਿਉਂ ਪੈਂਦਾ ਆ, ਹਨਾ, ਉਹਦੇ ਚ ਹੁਣ ਇੱਕ ਵਿਗਿਆਨ ਦੇ ਤਰੀਕੇ ਨਾਲ ਆਪਾਂ ਜੇ ਇਹ ਗੱਲ ਨੂੰ ਸਮਝਦੇ ਆ, ਤਾਂ ਆਪਾਂ ਸਮਝਦੇ ਆ ਵੀ ਵਾਟਰ ਸਾਈਕਲ ਬੱਚੇ ਨੂੰ ਪੜ੍ਹਾਇਆ ਜਾਂਦਾ ਵਾ ਨਾ ਕਿ ਕਿਵੇਂ ਪਾਣੀ ਵਾਸ਼ਪੀਕ੍ਰਿਤ ਹੁੰਦਾ ਆ, ਕਿਵੇਂ ਬੱਦਲ ਬਣਦੇ ਨੇ ਤੇ ਕਿਵੇਂ ਮੀਂਹ ਪੈਂਦਾ ਹੈ, ਫਿਰ ਵਾਪਸ ਫਿਰ ਪਾਣੀ ਦੁਬਾਰਾ ਉੱਪਰ ਵਾਸ਼ਪੀਕ੍ਰਿਤ ਹੁੰਦਾ ਹੈ, ਤੇ ਇਸ ਤਰ੍ਹਾਂ ਇਹ ਇੱਕ ਪਾਣੀ ਦਾ ਸਾਈਕਲ ਚੱਲਦਾ ਰਹਿੰਦਾ ਹੈ। ਇੱਕ ਤਾਂ ਆਹ ਤਰੀਕਾ ਹੋ ਗਿਆ ਸਮਝਣ ਦਾ। ਇਸ ਤਰ੍ਹਾਂ ਹੁਣ ਪਾਣੀ ਸਰ ਹਵਾ ਦੀ ਨਮੀ ਨੂੰ ਦੇਖ ਕੇ, ਹਰ ਇੱਕ ਚੀਜ਼ ਨੂੰ ਦੇਖ ਕੇ, ਜਿਹੜੇ ਮੌਸਮ ਵਿਭਾਗ ਹੈਗੇ ਨੇ ਜਿਹੜੇ ਬਣੇ ਹੋਏ ਆ, ਉਹ ਪਹਿਲਾਂ ਤੋਂ ਉਹ ਦੱਸ ਵੀ ਦਿੰਦੇ ਨੇ ਵੀ ਇੰਨੇ ਵਜੇ ਤੱਕ ਮੀਂਹ ਪੈਣਾ ਆ ਜਾਂ ਫਲਾਣੇ ਸ਼ਹਿਰ 'ਚ ਐਤਕੀ ਇੰਨਾ ਮੀਂਹ ਪਊਗਾ, ਕੱਲ ਐ ਪਊਗਾ ਜਾਂ ਅੱਜ ਪਊਗਾ। ਇੱਕ ਤਾਂ ਆਹ ਤਰੀਕਾ ਹੋ ਗਿਆ, ਇਹ ਵਿਗਿਆਨਕ ਦ੍ਰਿਸ਼ਟੀਕੋਣ ਤੋਂ ਸਮਝੀ ਹੋਈ ਗੱਲ ਆ, ਇਹਦੇ ਉਹਦਾ ਵਿਚਾਰ ਆ। ਦੂਜੇ ਪਾਸੇ ਹੁਣ ਕਈ ਬੰਦਾ ਉਹਨੂੰ ਦੇਵਤੇ ਨਾਲ ਜੋੜ ਦੇਵੇ ਕਿਸੇ ਕਿ ਇੰਦਰ ਦੇਵਤਾ, ਹਾਂ, ਇੰਦਰ ਦੇਵਤਾ ਵੀ ਖੁਸ਼ ਹੋ ਗਿਆ ਅੱਜ ਵੀ ਤਾਂ ਕਰਕੇ ਮੀਂਹ ਪੈ ਰਿਹਾ।
ਵੀ ਇੰਦਰ
ਜਿੱਧਰ ਮੀਂਹ ਨੇ ਪੂਰਾ ਵੱਟ ਕੱਢਤੇ ਲੋਕਾਂ ਦੇ ਹਨਾ, ਵੀ ਪੂਰਾ ਮਤਲਬ ਹੜ੍ਹ ਆ ਗਿਆ, ਵੀ ਇੰਦਰ ਦੇਵਤਾ ਨਾਰਾਜ਼ ਹੋ ਗਿਆ ਵਾ ਵੀ ਤਾਂ ਕਰਕੇ ਆ। ਜਾਂ ਫਿਰ ਜੇ ਸੋਕਾ ਪੈ ਜਾਵੇ ਤਾਂ ਉਹ ਕਹਿੰਦੇ ਇੱਥੇ ਫਲਾਣੀ ਤੁਸੀਂ ਪੂਜਾ ਕਰਾ ਲਓ ਜਾਂ ਉਹ ਕਰਾ ਲਓ ਵੀ ਉਹਦੇ ਨਾਲ ਮੀਂਹ ਪੈਣ ਲੱਗ ਜਾਊਗਾ। ਉਹ ਦੂਜੇ ਪਾਸੇ ਸੋਚਣਾ ਹੋ ਗਿਆ ਇਸੇ ਸਮੱਸਿਆ ਬਾਰੇ। ਇਸ ਤਰ੍ਹਾਂ ਹੀ ਆਪਣੇ ਸਮਾਜ ਵਿੱਚ ਹੋਰ ਵੀ ਬਹੁਤ ਸਾਰੀ ਚੀਜ਼ਾਂ ਨੇ, ਬਹੁਤ ਸਾਰੀ ਜਗ੍ਹਾ ਤੇ ਆਪਾਂ ਆਪਣਾ ਵਿਚਾਰ ਬਣਾਉਂਦੇ ਆ ਤੇ ਉਹਨੂੰ ਦੋ ਤਰੀਕਿਆਂ ਨਾਲ ਮਤਲਬ ਵਿਚਾਰ ਬਣਾਏ ਹੁੰਦੇ ਨੇ ਆਪਣੇ। ਜਿਵੇਂ ਹੁਣ ਇਹ ਤਾਂ ਜਿਹੜੀ ਮੈਂ ਗੱਲ ਕੀਤੀ ਆ ਮੀਂਹ ਪੈਣ ਵਾਲੀ, ਇਹ ਤਾਂ ਇੱਕ ਕੁਦਰਤੀ ਵਰਤਾਰੇ ਬਾਰੇ ਗੱਲ ਹੋ ਗਈ। ਹੁਣ ਸਮਾਜ ਵਿੱਚ ਜੋ ਕੁਝ ਘਟਦਾ ਆ, ਜੋ ਘਟਨਾਵਾਂ ਹੁੰਦੀਆਂ ਨੇ, ਉਹਦੇ ਬਾਰੇ ਫਿਰ ਅਸੀਂ ਆਪਣਾ ਵਿਚਾਰ ਕਿਵੇਂ ਬਣਾਉਂਦੇ ਆ, ਅਸੀਂ ਕਿਵੇਂ ਕਿਸੇ ਨਤੀਜੇ ਤੱਕ ਪਹੁੰਚਦੇ ਆ। ਜਿਵੇਂ ਮੇਰਾ ਇੱਕ ਵਿਦਿਆਰਥੀ ਆ, ਉਹ ਮੈਨੂੰ ਕਹਿੰਦਾ ਵੀ ਉਹ ਆਇਆ ਕਿਤੋਂ ਤੇ ਉਹਦੀ ਮੋਟਰਸਾਈਕਲ ਨੂੰ ਕਿਤੇ ਕੋਈ ਐਕਟਿਵਾ ਵੱਜ ਗਿਆ ਸੀ ਮਾੜਾ ਜਿਹਾ। ਤੇ ਉਹ ਆਇਆ ਮੈਨੂੰ ਕਹਿੰਦਾ, ਸਰ ਇਦਾਂ ਇਦਾਂ ਹੋਇਆ ਵੀ ਕੁੜੀਆਂ ਨੂੰ ਤਾਂ ਡਰਾਈਵ ਕਰਨੀ ਨਹੀਂ ਆਉਂਦੀ ਹਨਾ। ਹੁਣ ਇਹ ਗੱਲ ਜੇ ਤੁਸੀਂ ਕਹਿੰਦੇ ਹੋ, ਇੱਥੇ ਕਿੰਨੇ ਚੁਟਕਲੇ ਬਣਾ ਕੇ ਆਪਣੇ ਚੱਲਦੇ ਆ ਅੱਜ ਕੱਲ੍ਹ ਵੀ ਔਰਤਾਂ ਨੂੰ ਡਰਾਈਵ ਕਰਨੀ ਨਹੀਂ ਆਉਂਦੀ ਜਾਂ ਉਹਦੇ ਤੇ ਬਹੁਤ ਚੁਟਕਲੇ ਚੱਲਦੇ ਆ, ਤੇ ਕੁੜੀਆਂ ਵੀ ਹੱਸੀ ਜਾਂਦੀਆਂ ਨੇ, ਮੁੰਡੇ ਵੀ ਹੱਸੀ ਜਾਂਦੇ।
ਬਹੁਤ ਮੀਮ ਚੱਲਦੇ। ਹੂੰ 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 ਬਿਲਕੁਲ।
ਹੁਣ ਆਪਾਂ ਇਸ ਤੇ ਗੱਲ ਕਰੀਏ ਵੀ ਇਹਦੇ ਤੇ ਕਿਵੇਂ ਵਿਚਾਰ ਬਣਾਇਆ ਜਾਵੇ ਵੀ ਕੀ ਕੀ ਸੱਚੀ ਔਰਤਾਂ ਨੂੰ ਡਰਾਈਵ ਕਰਨੀ ਨਹੀਂ ਆਉਂਦੀ ਹਨਾ। ਫਿਰ ਉਹਦੇ ਤੇ ਹੁਣ ਜਿਵੇਂ ਜਾਂ ਤਾਂ ਜੇ ਵਿਗਿਆਨਕ ਤਰੀਕੇ ਨਾਲ ਸੋਚਣਾ ਆ, ਫਿਰ ਐਂ ਕਰੋ, ਜਿੰਨੇ ਐਕਸੀਡੈਂਟ ਹੁੰਦੇ ਆ, ਦਰਜ ਹੁੰਦੇ ਆ, ਉਹ ਜਿਨ੍ਹਾਂ 'ਚ ਜਾਨੀ ਮਾਲੀ ਨੁਕਸਾਨ ਹੁੰਦਾ ਆ ਬਹੁਤ ਸਾਰਾ ਹਨਾ, ਉਹ ਸਾਰੇ ਐਕਸੀਡੈਂਟਸ ਦਾ ਡਾਟਾ ਲਓ ਤੁਸੀਂ ਤੇ ਦੁਰਘਟਨਾਵਾਂ ਵਿੱਚ ਦੇਖੋ ਕਿ ਜਿਹੜਾ ਵੀ ਨੁਕਸਾਨ ਉੱਥੇ ਹੋਇਆ, ਜਿਸ ਤਰ੍ਹਾਂ ਦੀ ਵੀ ਡਰਾਈਵਿੰਗ ਕਰਕੇ ਹੋਇਆ, ਵੀ ਉਹਦੇ 'ਚ ਡਰਾਈਵਰ ਜਿਹੜੇ ਸੀਗੇ ਉਹ ਔਰਤਾਂ ਸੀ ਜਾਂ ਮਰਦ ਸੀ ਹਨਾ। ਉਹਦੇ 'ਚ ਜੇ ਤੁਹਾਨੂੰ ਐ ਨਿਕਲ ਕੇ ਆਂਦਾ, ਫਿਰ ਤੁਸੀਂ ਗੱਲ ਕਰ ਸਕਦੇ ਹੋ ਤੇ ਤੁਸੀਂ ਆਪ ਸੋਚ ਸਕਦੇ ਹੋ। ਹੁਣ ਉਹ ਡਾਟਾ ਕੀ ਹੋਊਗਾ ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ। ਮੇਰੇ ਲਈ ਇਹ ਜ਼ਰੂਰੀ ਵਿਸ਼ਾ ਨਹੀਂ ਸੀਗਾ ਕਿ ਮੈਂ ਇਹਦੇ ਵਿਸ਼ੇ ਤੇ ਕੋਈ ਡਾਟਾ ਕੱਢਣ ਜਾਵਾਂ, ਪਰ ਇਸ ਤਰ੍ਹਾਂ ਤਾਂ ਕਿਸੇ ਨੇ ਨਹੀਂ ਸੋਚਿਆ। ਪਰ ਆਪਾਂ ਇਹ ਮੰਨ ਲਿਆ ਲੋਕਾਂ ਨੇ ਕਿ ਔਰਤਾਂ ਨੂੰ ਡਰਾਈਵ ਕਰਨਾ ਨਹੀਂ ਆਉਂਦਾ।
ਮਤਲਬ ਹਰ ਮਸਲੇ ਦੇ ਵਿੱਚ ਜੇ ਆਪਾਂ ਇਸ ਤਰ੍ਹਾਂ ਸੋਚਾਂਗੇ, ਘੋਖਾਂਗੇ ਵੀ ਕੀ ਆ, ਕਿਉਂ ਆ, ਕਿਵੇਂ ਆ, ਹਨਾ, ਉਹ ਚ ਜਾਵਾਂਗੇ ਤਾਂ ਵਿਗਿਆਨਕ ਦ੍ਰਿਸ਼ਟੀਕੋਣ ਨਾਲ ਬੰਦਾ ਜੁੜ ਜਾਂਦਾ।
ਹੁਣ ਮੈਂ ਉਹ ਵਿਦਿਆਰਥੀ ਨੂੰ ਜਿਵੇਂ ਹੁਣ ਆਹ ਗੱਲ ਉਹਨੂੰ ਮੈਂ ਸਮਝਾਣੀ ਸੀ ਕਿ ਵੀ ਕਿਵੇਂ ਹੁਣ ਬੱਚਾ ਵਾ ਇੱਕ ਨਾ, 11ਵੀਂ 12ਵੀਂ ਚ ਪੜ੍ਹਦਾ ਹਲੇ, ਉਹ ਐਂ ਸੋਚਣ ਲੱਗ ਗਿਆ ਵਾ। ਉਹਦੇ ਨਾਲ ਮੈਂ ਆਹ ਗੱਲ ਕੀਤੀ, ਫਿਰ ਮੈਂ ਉਹਨੂੰ ਦੱਸਿਆ ਕਿ ਹੁਣ ਜਿਹੜੀਆਂ ਕੁੜੀਆਂ ਨੇ ਜਾਂ ਔਰਤਾਂ ਨੇ ਵੀ ਉਹ ਮਰਦਾਂ ਨਾਲੋਂ ਉਹਨਾਂ 'ਚ ਥੋੜੀ ਜਿਹੀ ਦਇਆ ਜ਼ਿਆਦਾ ਹੁੰਦੀ ਆ, ਉਹ ਥੋੜਾ ਜਿਹਾ ਕੋਮਲ ਹੁੰਦਾ ਆ ਅੰਦਰ ਦਿਲ ਉਹਨਾਂ ਦਾ। ਉਹ ਆਪਣੇ ਆਪ ਨੂੰ ਵੀ ਸੱਟ ਖਾਣ ਤੋਂ ਡਰਦੀਆਂ ਨੇ ਤੇ ਉਹ ਇਹ ਵੀ ਨਹੀਂ ਚਾਹੁੰਦੀਆਂ ਕਿ ਮੇਰੇ ਕਰਕੇ ਕਿਸੇ ਨੂੰ ਸੱਟ ਲੱਗ ਜੇ।
ਮੈਂ ਕਿਹਾ ਇਸ ਕਰਕੇ ਉਹ ਡਰ ਡਰ ਕੇ ਆਰਾਮ ਨਾਲ ਚਲਾਉਂਦੀਆਂ ਨੇ ਤੇ ਇਸੇ ਕਰਕੇ ਜੇ ਉਹਨਾਂ ਦੀ ਗੱਡੀ ਕਿਤੇ ਲੱਗ ਵੀ ਜਾਂਦੀ ਹੈ ਨਾ, ਤਾਂ ਮਾੜੀ ਮੋਟੀ ਲੱਗ ਜਾਂਦੀ ਆ, ਪਰ ਉਸ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੁੰਦਾ। ਜਿਵੇਂ ਇਸ ਚੀਜ਼ ਨੂੰ ਐ ਸੋਚਿਆ ਜਾਵੇ ਤਾਂ ਆਪਣਾ ਜਿਹੜਾ ਓਪੀਨੀਅਨ ਆ ਉਹ ਜ਼ਿਆਦਾ ਬੈਲੈਂਸਡ ਬਣਦਾ ਆ, ਨਾ ਕਿ ਇਹ ਵੀ ਤੁਸੀਂ ਕਿਸੇ ਇਸੇ ਤਰ੍ਹਾਂ ਹੀ ਜਿਵੇਂ ਔਰਤਾਂ ਬਾਰੇ ਗੱਲ ਹੋ ਗਈ, ਕੁਝ ਲੋਕ ਕਹਿੰਦੇ ਫਲਾਣੀ ਜਾਤ ਦੇ ਲੋਕ ਇਦਾਂ ਦੇ ਹੀ ਹੁੰਦੇ ਨੇ।
ਹਾਂ ਬਿਲਕੁਲ।
ਕਿਉਂਕਿ ਫਲਾਣੀ ਜਾਤ ਦੇ ਕਿਸੇ ਫਲਾਣੇ ਬੰਦੇ ਨਾਲ ਉਹਦਾ ਫਲਾਣਾ ਕੁਝ ਮਸਲਾ ਸੀ, ਉਹ ਕਹਿੰਦਾ ਫਲਾਣੀ ਜਾਤ ਵਾਲੇ ਇਦਾਂ ਦੇ ਹੁੰਦੇ ਨੇ।
ਇਹ ਸਾਰੇ ਇਦਾਂ ਦੇ ਹੁੰਦੇ ਆ।
ਉਹ ਇਦਾਂ ਦੇ ਹੁੰਦੇ ਨੇ। ਉਹ ਕਹਿੰਦਾ ਫਲਾਣੇ ਜਿਹੜੇ ਧਰਮ ਵਾਲੇ ਨੇ ਉਹ ਇਦਾਂ ਦੇ ਹੀ ਹੁੰਦੇ ਨੇ, ਜਿਹੜੇ ਫਲਾਣੇ ਰੰਗ ਦੀ ਚਮੜੀ ਵਾਲੇ ਨੇ ਉਹ ਇਦਾਂ ਦੇ ਹੁੰਦੇ ਨੇ। ਕਹਿੰਦੇ ਯਾਰ ਜਿਹੜੇ ਬੰਗਾਲ ਵਾਲੇ ਨੇ ਉਹ ਤਾਂ ਇਦਾਂ ਦੇ ਹੁੰਦੇ ਨੇ। ਉਹ ਕਹਿੰਦਾ ਯਾਰ ਪੰਜਾਬੀ ਸਾਰੇ ਇਦਾਂ ਦੇ ਹੁੰਦੇ ਨੇ, ਹਨਾ।
ਕਈ ਕਹਿੰਦੇ ਨਾ ਵੀ ਜਿਹੜੇ ਬਿੱਲੀ ਅੱਖ ਵਾਲੇ ਬੇਈਮਾਨ ਹੀ ਹੁੰਦੇ ਆ, ਕਈ ਆ ਕਹਿੰਦੇ।
ਹਾਂ ਬਿਲਕੁਲ, ਚਲੋ ਅੱਖਾਂ ਦੇ ਰੰਗ ਨੂੰ ਲੈ ਕੇ ਵੀ ਇਦਾਂ ਦੇ ਹੁੰਦੇ ਨੇ। ਇਹ ਜਿਹੜੀ ਚੀਜ਼ਾਂ ਨੇ ਸਾਰੀਆਂ, ਇਹ ਬਿਲਕੁਲ ਉਹੀ ਵਹਿਮ ਭਰਮ ਹੀ ਹੈ ਜਿਹੜਾ ਆਪਾਂ ਨਾਲ ਚੱਕੀ ਫਿਰਦੇ ਆ। ਤੇ ਬਹੁਤ ਸਾਰੇ ਲੋਕ ਜਿਹੜੇ ਦਾਅਵਾ ਕਰਦੇ ਨੇ ਵੀ ਅਸੀਂ ਵਿਗਿਆਨਕ ਦ੍ਰਿਸ਼ਟੀਕੋਣ ਰੱਖਦੇ ਆ, ਵਿਗਿਆਨਕ ਨਜ਼ਰੀਆ ਰੱਖਦੇ ਆ, ਉਹ ਵੀ ਇਹਦੀ ਲਪੇਟ ਵਿੱਚ ਉਨੇ ਹੀ ਚੰਗੇ ਤਰੀਕੇ ਨਾਲ ਆ ਜਾਂਦੇ ਨੇ।
ਆ ਜਾਂਦੇ ਆ, ਸਹਿਜ ਸੁਭਾਅ ਵੀ ਕਹਿ ਦਿੰਦੇ ਆ, ਉਹ ਤਾਂ ਇਹੋ ਜਿਹੀ ਆ ਯਾਰ।
ਹਾਂਜੀ, ਉਹ ਮੰਨ ਲੈਂਦੇ ਵੀ ਇਹ।
ਕੋਈ ਬੰਦਾ ਹਾਂ, ਫਿਰ ਜਿਵੇਂ ਆਪਾਂ ਦੇਖਦੇ ਹਾਂ ਜੀ, ਜਿਵੇਂ ਇੱਕ ਵਿਗਿਆਨਕ ਦ੍ਰਿਸ਼ਟੀਕੋਣ ਆ ਹਨਾ, ਚੀਜ਼ਾਂ ਨੂੰ ਵਿਗਿਆਨਕ ਨਜ਼ਰੀਏ ਨਾਲ ਸਮਝਣਾ, ਉਹਦੇ ਬਰਾਬਰ ਹੀ ਇੱਕ ਅੰਧ ਵਿਸ਼ਵਾਸ ਵੀ ਚੱਲ ਰਿਹਾ ਹਨਾ। ਦੋਨੇ ਚੀਜ਼ਾਂ ਜਦੋਂ ਚੱਲ ਰਹੀਆਂ ਤਾਂ ਜਿਹੜਾ ਅੰਧ ਵਿਸ਼ਵਾਸ ਹੈ ਇਹਦੇ ਫੈਲਣ ਦੇ ਹੋਰ ਕੀ ਕਾਰਨ ਲੱਗਦੇ ਆ ਤੁਹਾਨੂੰ ਵੀ ਕਿਉਂ ਫੈਲਦਾ ਇੰਨੇ ਵੱਡੇ ਪੱਧਰ?
ਨਹੀਂ ਵੀ ਦੇਖੋ, ਅੰਧ ਵਿਸ਼ਵਾਸ ਜਿਵੇਂ ਕਿਸੇ ਵੀ ਚੀਜ਼ ਦਾ ਇੱਕ ਕਾਰਨ ਹੁੰਦੇ ਨੇ ਤਾਂ ਪਦਾਰਥਕ ਹਾਲਤਾਂ ਹੁੰਦੀਆਂ ਨੇ ਜਿਨ੍ਹਾਂ ਵਿੱਚੋਂ ਉਹ ਚੀਜ਼, ਉਹ ਬਿਮਾਰੀ ਪੈਦਾ ਹੁੰਦੀ ਹੈ। ਚਾਹੇ ਬਿਮਾਰੀ ਪੈਦਾ ਹੁੰਦੀ ਹੈ, ਚਾਹੇ ਕੋਈ ਅਗਾਂਹ ਵਧੂ ਵਧੀਆ ਚੀਜ਼ ਵੀ ਪੈਦਾ ਹੁੰਦੀ ਹੈ, ਉਹ ਵੀ ਪਦਾਰਥਕ ਹਾਲਤਾਂ ਤੋਂ ਹੀ ਪੈਦਾ ਹੁੰਦੀ ਹੈ। ਹੁਣ ਜਿਹੜਾ ਅੰਧ ਵਿਸ਼ਵਾਸ ਆ, ਉਹਦੀ ਪਦਾਰਥਕ ਹਾਲਤਾਂ ਸਾਡੇ ਸਮਾਜ 'ਚ ਮੌਜੂਦ ਨੇ। ਹੁਣ ਆਪਾਂ ਇਹਨੂੰ ਵੀ ਉਦਾਹਰਨ ਨਾਲ ਹੀ ਸਮਝ ਲੈਂਦੇ ਹਾਂ, ਕਿਉਂਕਿ ਆਪਾਂ ਬਹੁਤੀ ਕੋਈ ਮੈਂ ਉਦਾਂ ਦੀ ਲਿਟਰੇਰੀ ਗੱਲ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ
ਹੁਣ ਜਿਵੇਂ ਕਹਿੰਦਾ ਬਾਬਾ ਆ ਕਿ ਲੋਕੀ ਕਹਿੰਦੇ ਆ ਕਿ ਮੈਂ ਫਲਾਣੇ ਬਾਬੇ ਕੋਲੋਂ ਮੈਂ ਤਵੀਤ ਕਰਾ ਲਿਆ ਵੀ ਉਹਦੇ ਨਾਲ ਮੇਰੀ ਬਿਮਾਰੀ ਦਾ ਇਲਾਜ ਹੋ ਗਿਆ ਹੈ, ਜਾਂ ਫਿਰ ਉਹ ਫਲਾਣਾ ਬੰਦਾ ਠੀਕ ਕਰ ਦਿੰਦਾ ਹੁੰਦਾ, ਫਲਾਣਾ ਬੰਦਾ ਝਾੜਾ ਕਰਕੇ ਠੀਕ ਕਰ ਦਿੰਦਾ ਹੁੰਦਾ।
ਕਈ ਇਦਾਂ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੇ ਵੱਡੇ ਡਾਕਟਰਾਂ ਕੋਲ ਜਾਏ, ਠੀਕ ਨਹੀਂ ਹੋਏ, ਫਲਾਨੇ ਬੰਦੇ ਤੋਂ ਸਵਾਹ ਦੀ ਚੁਟਕੀ ਨਾਲ ਹੀ ਠੀਕ ਹੋ ਗਏ। ਇਦਾਂ ਹੋ ਜਾਂਦਾ।
ਹੁਣ ਉਹਦੇ ਤੇ ਆਪਾਂ ਉਹਦੇ ਵੀ ਇੱਕ ਗੱਲ ਰੱਖ ਸਕਦੇ ਹਾਂ ਮੈਂ, ਪਰ ਪਹਿਲਾਂ ਮੈਂ ਇਹ ਗੱਲ ਰੱਖ ਰਿਹਾ ਕਿ ਅੰਧ ਵਿਸ਼ਵਾਸ ਕਿਉਂ ਆ। ਵੀ ਪਹਿਲੀ ਗੱਲ ਤਾਂ ਇਹ ਕਿ ਸਾਡੇ ਕੋਲ ਸਾਡੇ ਲੋਕਾਂ ਦੀ ਹਾਲਤ ਇਹ ਹੈ ਕਿ ਅੰਧ ਵਿਸ਼ਵਾਸ ਉਹਨਾਂ 'ਚ ਬੜੇ ਆਸਾਨੀ ਨਾਲ ਪਾਇਆ ਜਾ ਸਕਦਾ ਤੇ ਹਾਕਮ ਜਮਾਤ ਜਿਹੜੀ ਆ ਉਹਨਾਂ ਦੇ ਹੱਕ 'ਚ ਜਾਂਦਾ ਕਿ ਲੋਕ ਅੰਧ ਵਿਸ਼ਵਾਸੀ ਬਣੇ ਰਹਿਣ, ਵੀ ਲੋਕੀ ਵਿਗਿਆਨਕ ਨਜ਼ਰੀਏ ਨਾਲ ਕਿਤੇ ਆਪਣੀ ਜਿਹੜੀ ਸਮੱਸਿਆਵਾਂ ਨੇ ਵੀ ਉਹਦਾ ਹੱਲ ਸੋਚਣ ਹੀ ਨਾ ਲੱਗ ਜਾਣ ਕਿਤੇ, ਕਿਉਂਕਿ ਫਿਰ ਉਹ ਸਹੀ ਪਾਸੇ ਉਂਗਲ ਕਰਨ ਲੱਗ ਜਾਣਗੇ ਨਾ ਵੀ ਆਹ ਦੋਸ਼ੀ ਨੇ, ਵੀ ਸਹੀ ਦੋਸ਼ ਉਹਨਾਂ ਨੂੰ ਮਿਲ ਜੂ। ਹੁਣ ਜਿਵੇਂ ਕਹਿਣ ਦਾ ਭਾਵ ਇਹ ਹੈ ਕਿ ਲੋਕਾਂ ਕੋਲ ਸਿਹਤ ਸਹੂਲਤਾਂ ਨਹੀਂ ਹੈਗੀਆਂ, ਲੋਕੀ ਇਲਾਜ ਨਹੀਂ ਕਰਾ ਸਕਦੇ। ਹੁਣ ਇੱਕ ਬੰਦੇ ਦੇ ਘਰੇ, ਗਰੀਬ ਬੰਦੇ ਦੇ ਘਰੇ ਕਿਸੇ ਨੂੰ ਕੈਂਸਰ ਹੋ ਗਿਆ, ਹੁਣ ਕੈਂਸਰ ਦਾ ਇਲਾਜ ਤੁਹਾਨੂੰ ਪਤਾ ਵੀ ਲੱਖਾਂ ਰੁਪਈਆ ਖਰਚ ਹੁੰਦਾ ਆ। ਠੀਕ ਆ, ਜਾਂ ਬਹੁਤ ਵੱਡੀ ਇੱਕ ਸਮੱਸਿਆ, ਕਈ ਤੋਂ ਡਰ ਜਾਂਦੇ, ਡਰ ਦੇ ਨਾਲ ਹੀ ਮਰ ਜਾਂਦੇ ਨੇ ਕਈ ਲੋਕ ਤਾਂ ਵੀ ਹੁਣ ਮੈਂ ਕਰੂੰਗਾ ਕੀ, ਵੀ ਹੁਣ ਇਸ ਇਲਾਜ ਤਾਂ ਕੁਝ ਕਰਾ ਨਹੀਂ ਸਕਦੇ। ਹੁਣ ਉਹ ਬੰਦਾ ਜਿਹੜਾ ਬਿਲਕੁਲ ਹੀ ਬੇਬਸ ਹੋ ਗਿਆ, ਇਲਾਜ ਉਹ ਕਰਾ ਨਹੀਂ ਸਕਦਾ, ਸਿਹਤ ਸਹੂਲਤਾਂ ਸਾਡੇ ਕੋਲ ਹੈ ਨਹੀਂ ਗੀਆਂ, ਸਰਕਾਰ ਵੱਲੋਂ ਕੁਝ ਉਹਨਾਂ ਨੂੰ ਮਿਲਦਾ ਨਹੀਂ। ਉਹ ਲੋਕ ਕੀ ਕਰਦੇ ਆ, ਉਹਨਾਂ ਨੂੰ ਆ ਕੇ ਕੋਈ ਕਹਿੰਦਾ ਯਾਰ ਫਲਾਣੇ ਬਾਬੇ ਕੋਲ ਜਾ ਕੇ 500 ਰੁਪਇਆ ਦੋ ਤਾਂ ਝਾੜਾ ਹੋ ਜਾਂਦਾ ਵਾ ਤੇ ਤਵੀਤ ਬੰਨ ਦਿੰਦੇ ਆ ਉਹ, ਉਹਦੇ ਨਾਲ ਬੰਦਾ ਠੀਕ ਹੋ ਜਾਂਦਾ।
ਵੀ ਕੁਝ ਹੋਰ ਨਹੀਂ ਤਾਂ ਕਰਕੇ ਤਾਂ ਦੇਖ ਲਓ। ਹੁਣ ਉਹ ਬੰਦਾ ਕਹਿੰਦਾ ਮੈਂ ਵੱਡਾ ਇਲਾਜ ਲੱਖਾਂ ਰੁਪਈਏ ਦਾ ਤਾਂ ਮੈਂ ਕਰਾ ਨਹੀਂ ਸਕਦਾ, ਆ 500 ਵਾਲਾ ਤਵੀਤ ਨਾ ਉਹਦੇ ਫਿੱਟ ਬੈਠਦਾ ਤੇ ਉਹ ਵਿਸ਼ਵਾਸ ਕਰਕੇ ਚਲੇ ਜਾਂਦਾ ਵਾ ਕਿ ਸ਼ਾਇਦ ਇੱਥੋਂ ਹੀ ਕੁਝ ਹੋ ਜਾਵੇ। ਮਤਲਬ ਇਸ ਤਰ੍ਹਾਂ ਮਤਲਬ ਸਾਡੇ ਕੋਲ ਉਹ ਹਾਲਤਾਂ ਹੈਗੀਆਂ ਨੇ ਕਿ ਲੋਕਾਂ ਕੋਲ ਜੇ ਸਹੀ ਇਲਾਜ ਹੋਵੇ, ਮੈਂ ਤੁਹਾਨੂੰ ਇਹ ਗਰੰਟੀ ਨਾਲ ਕਹਿ ਸਕਦਾ ਵੀ ਤੁਸੀਂ ਕਿਸੇ ਬੰਦੇ ਨੂੰ ਕਹੋ ਵੀ ਲੈ ਵੀ ਤੇਰਾ ਸਾਰਾ ਖਰਚਾ ਤੈਨੂੰ ਫ੍ਰੀ ਆ ਤੇ ਉਹ ਫਲਾਣਾ ਵੱਡੇ ਹਸਪਤਾਲ 'ਚ ਤੇਰਾ ਇਲਾਜ ਹੋਊਗਾ, ਇੱਕ ਪਾਸੇ ਆਹ ਵਾ, ਇੱਕ ਪਾਸੇ ਉਹ ਬਾਬੇ ਵਾਲਾ ਤਵੀਤ ਹੋਊਗਾ, ਤੇ ਤੇਰੇ ਲਈ ਦੋਨੇ ਫ੍ਰੀ ਨੇ। ਤਾਂ ਚਾਹੇ ਉਹ ਬੰਦਾ ਅਨਪੜ੍ਹ ਹੋਵੇ, ਚਾਹੇ ਕਦੇ ਸਕੂਲੇ ਵੀ ਨਾ ਗਿਆ ਹੋਵੇ, ਉਹਨੂੰ ਵੀ ਇੰਨਾ ਪਤਾ ਕਿ ਮੈਂ ਉਹ ਹਸਪਤਾਲ 'ਚ ਜਾ ਕੇ ਇਲਾਜ ਕਰਾਵਾਂ, ਵੀ ਡਾਕਟਰ ਕੋਲ ਜਾ ਕੇ ਵੜਨਾ ਹੈ। ਇਹ ਹੁੰਦਾ ਆ ਕਿਉਂਕਿ ਲੋਕਾਂ ਨੂੰ ਵਿਸ਼ਵਾਸ ਤਾਂ ਵਿਗਿਆਨ ਤੇ ਹੀ ਆ ਇਹ ਹੈ, ਪਰ ਉਹ ਬਸ ਸਬਕੌਂਸ਼ੀਅਸ ਵਿੱਚ ਹੀ ਸਮਝ ਲਓ ਹੈਗਾ। ਉਹਨਾਂ ਨੂੰ ਪਤਾ ਆ ਕਿ ਜੋ ਕਰਨਾ ਉਹ ਡਾਕਟਰ ਨੇ ਕਰਨਾ, ਵਿਗਿਆਨ, ਬਾਬੇ ਨੇ ਕੁਝ ਨਹੀਂ ਕਰਨਾ ਕੁਰਨਾ। ਪਰ ਫੇਰ ਵੀ ਬਾਬੇ ਕੋਲ ਭੀੜ ਲੱਗੀ ਹੋਈ ਆ ਤੇ ਉਹ ਸਾਰੇ ਗਰੀਬਾਂ ਦੀ ਭੀੜ ਲੱਗੀ ਆ। ਮੈਨੂੰ ਇੱਕ ਬੰਦਾ ਦਿਖਾ ਦਿਓ ਜਿਹੜੇ ਬੰਦੇ ਕੋਲ ਪੈਸਾ ਹੋਵੇ ਇਲਾਜ ਕਰਾਉਣ ਦਾ, ਪਰ ਉਹ ਤਵੀਤ ਕਰਾਉਣ ਗਿਆ ਹੋਵੇ ਕਿਤੇ। ਵੀ ਅਸਲ ਵਿੱਚ ਤਵੀਤ ਕਰਾਉਣ ਗਰੀਬ ਜਨਤਾ ਜਾਂਦੀ ਹੈ।
ਤੇ ਮੈਂ ਇੱਕ ਹੋਰ ਵੀ ਜਾਣਨਾ ਚਾਹੂੰਗਾ ਜੀ, ਸੌਰੀ ਤੁਹਾਡੀ ਗੱਲ ਥੋੜੀ ਵਿਚਾਲੇ ਆ, ਵੀ ਜਿਵੇਂ ਅੰਧ ਵਿਸ਼ਵਾਸ ਦੀ ਗੱਲ ਕਰਦੇ, ਇਹਨਾਂ ਚੀਜ਼ਾਂ ਦੀ ਗੱਲ ਕਰਦੇ, ਇਹ ਅੰਧ ਵਿਸ਼ਵਾਸ ਹੈ ਤਾਂ ਦੁਨੀਆ ਪੱਧਰ ਤੇ ਹੀ ਆ ਨਾ, ਪਰ ਕੀ ਅੰਧ ਵਿਸ਼ਵਾਸ ਕੱਲੀਆਂ ਸਮੱਸਿਆਵਾਂ ਦੇ ਵਿੱਚੋਂ ਨਿਕਲਦਾ ਜਾਂ ਕੋਈ ਬੈਕਗ੍ਰਾਉਂਡ ਦੀ ਹੋਰ ਹਿਸਟਰੀ ਹੈ? ਜਦੋਂ ਵੀ ਮਨੁੱਖ ਦਾ ਵਿਕਾਸ ਹੁੰਦਾ ਉਸ ਤੋਂ ਉਹਦੇ ਵਿੱਚੋਂ ਵੀ ਕੁਝ ਚੀਜ਼ਾਂ ਪਨਪਦੀਆਂ, ਵਿਸ਼ਵਾਸ ਬਣਦੇ ਨੇ?
ਨਹੀਂ, ਉਹ ਤਾਂ ਜਿਵੇਂ ਹੁਣ ਜਿਵੇਂ ਜਦੋਂ ਬੰਦਾ ਪਹਿਲਾਂ ਕੁਦਰਤ ਨਾਲ ਆਪਣਾ ਵਿਰੋਧ ਰਿਹਾ ਜਾਂ ਵਿਰੋਧ ਰਿਹਾ ਜਾਂ ਕਹਿ ਦੋ ਆਪਣੀ ਵਿਰੋਧਤਾਈ ਰਹੀ।
ਹਾਂਜੀ ਹਾਂ।
ਕਿ ਕੁਦਰਤ ਜਿਵੇਂ ਮੀਂਹ ਪੈਂਦਾ ਸੀ ਬਹੁਤ ਜ਼ਿਆਦਾ, ਉਹਦਾ ਹੁਣ ਸਾਨੂੰ ਕਾਰਨ ਨਹੀਂ ਸੀ ਪਤਾ ਹਨਾ ਕਿ ਵੀ ਮੀਂਹ ਕਿਉਂ ਪੈਂਦਾ ਆ, ਪਰ ਮੀਂਹ ਦੇ ਕਰਕੇ ਬਹੁਤ ਸਾਰਾ ਨੁਕਸਾਨ ਹੋ ਜਾਂਦਾ ਸੀ, ਹੜ੍ਹ ਆ ਜਾਂਦੇ ਸੀ, ਜੰਗਲਾਂ 'ਚ ਅੱਗ ਲੱਗ ਜਾਂਦੀ ਸੀ, ਬੰਦਾ ਵੀ ਜੰਗਲਾਂ 'ਚ ਹੀ ਰਹਿੰਦਾ ਸੀ, ਜੰਗਲ ਹੀ ਸੀਗਾ ਸਾਰੇ ਪਾਸੇ। ਹੁਣ ਉਹ ਜੰਗਲ 'ਚ ਅੱਗ ਲੱਗ ਗਈ, ਹੁਣ ਅੱਗ ਦਾ ਉਹਨੂੰ ਪਤਾ ਹੀ ਨਹੀਂ ਵੀ ਅੱਗ ਕੀ ਆ ਬੰਦੇ ਨੂੰ, ਤਾਂ ਉਹ ਇਸ ਤਰ੍ਹਾਂ ਦੀ ਅੱਗ ਤੋਂ, ਪਾਣੀ ਤੋਂ, ਹਨਾ, ਤੇਜ਼ ਹਵਾਵਾਂ ਤੋਂ, ਤੂਫਾਨ ਤੋਂ, ਇਹਨਾਂ ਚੀਜ਼ਾਂ ਨੂੰ ਹੀ ਉਹਨੇ ਇੱਕ ਦੇਵਤੇ ਦੇ ਰੂਪ 'ਚ ਕੱਢ ਲਿਆ।
ਹਾਂ, ਜਿਹਦਾ ਪਤਾ ਨਹੀਂ ਵੀ
ਉਹਨੂੰ ਪਤਾ ਹੈ ਨਹੀਂ। ਸੋ ਅਸਲ ਵਿੱਚ ਕੀ ਹੈ ਕਿ ਆਪਣੀ ਅਗਿਆਨਤਾ ਨੂੰ ਇੱਕ ਮੂਰਤ ਰੂਪ ਦੇ ਦੇਣਾ ਵੀ ਇਹ ਕੋਈ ਦੇਵਤਾ ਆ ਵੀ ਉਹਦੇ। ਹੁਣ ਜਿਵੇਂ ਵੇਦਾਂ ਵਗੈਰਾ ਦੇ ਵਿੱਚ, ਜਿਵੇਂ ਮੈਂ ਰਿਗਵੇਦ ਮੈਂ ਪੜ੍ਹਿਆ ਕਾਫੀ, ਉਹਦੇ 'ਚ ਦੇਖਿਆ, ਮੇਰੇ ਕੋਲ ਹੈਗੇ ਨੇ ਚਾਰੇ ਵੇਦ ਪਏ ਨੇ। ਅਸਲ ਵਿੱਚ ਕਿਸੇ ਨੇ ਮੈਨੂੰ ਐ ਦੱਸ ਪਾਤੀ ਸੀ ਵੀ ਸਾਰਾ ਜਿਹੜਾ ਵਿਗਿਆਨ ਆ ਉਹ ਵੇਦਾਂ ਵਿੱਚ ਹੀ ਆ। ਮੈਂ ਫਿਰ ਲੈ ਆਇਆ, ਮੈਂ ਕਿਹਾ ਠੀਕ ਆ ਵੀ ਹਨਾ ਉਹਦੇ 'ਚ ਹਾਂ, ਦੇਖਣਾ ਚਾਹੀਦਾ ਵੀ ਕੀ ਆ।
ਦੇਖਣਾ ਚਾਹੀਦਾ।
ਉਹਦੇ 'ਚ ਮੈਨੂੰ ਕਿਤੇ ਨਹੀਂ ਕੁਝ ਲੱਭਿਆ। ਉਹਦੇ 'ਚ ਜਿਹੜਾ ਅਗਨੀ ਆ ਜਾਂ ਜਿਹੜਾ ਵਾਯੂ ਆ ਜਾਂ ਨਾ ਪਾਣੀ ਆ, ਇਹਨਾਂ ਦੀ ਪੂਜਾ ਕਿਵੇਂ ਕੀਤੀ ਜਾਵੇ ਤੇ ਇਹਨਾਂ ਦੇ ਬਾਰੇ ਮੰਤਰ ਵਗੈਰਾ ਉਹ 'ਚ ਲਿਖੇ ਹੋਏ ਨੇ। ਕਿ ਵੀ ਸੋ ਇਹਦਾ ਮਤਲਬ ਕਿ ਜਿੰਨਾ ਵੀ ਤੁਸੀਂ ਪੁਰਾਤਨ ਵਿੱਚ ਜਾਓਗੇ, ਆ ਜਿਹੜੇ ਹੁਣ ਦੇ ਜੇ ਦੇਵੀ ਦੇਵਤੇ ਆਪਾਂ ਜਾਣਦੇ ਆ ਵੀ ਉਹ ਉਹਨਾਂ ਦਾ ਨਾਮ ਨਿਸ਼ਾਨ ਨਹੀਂ ਮਿਲਦਾ ਉੱਥੇ। ਆਪਾਂ ਨੂੰ ਮਿਲਦੇ ਆ ਆਹੀ ਜਿਹੜੀਆਂ ਕੁਦਰਤੀ ਜਿਹੜੀ ਆਪਦਾਵਾਂ ਆਉਂਦੀਆਂ ਸੀਗੀਆਂ ਤੇ ਉਹਦਾ ਬੰਦੇ ਕੋਲ ਕੋਈ ਜਵਾਬ ਨਹੀਂ ਸੀ ਹੁੰਦਾ, ਤਾਂ ਉੱਥੋਂ ਬੰਦੇ ਨੇ ਉਹ ਕੱਢ ਲਈਆਂ ਚੀਜ਼ਾਂ
ਵੀ ਕਿਵੇਂ ਕਿਵੇਂ ਇਹਦੀ ਪੂਜਾ ਕਰਨੀ
ਕਿਵੇਂ ਕਿਵੇਂ। ਫਿਰ ਬਾਕੀ ਤਾਂ ਜਿਹੜਾ ਸਮਾਜਿਕ ਵਿਕਾਸ ਆ ਉਹ ਤਾਂ ਇੱਕ ਵੱਡਾ ਇੱਕ ਵਿਸ਼ਾ ਆ ਕਿ ਕਿਵੇਂ ਫਿਰ ਸਮਾਜ ਦਾ ਵਿਕਾਸ ਹੋਇਆ ਤੇ ਉਹ ਵਿਕਾਸ ਕਰਦੇ ਕਰਦੇ ਆਪਾਂ ਇੱਥੇ ਤੱਕ ਲੈ ਕੇ ਕਿਵੇਂ ਚੀਜ਼ਾਂ ਨੂੰ ਪਹੁੰਚੇ ਆ।
ਹਾਂ ਹਾਂ ਹਾਂ।
ਹੈ ਦੁਨੀਆ ਪੱਧਰ ਤੇ ਹੀ ਅੰਧ
ਹਾਂ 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 ਬਿਲਕੁਲ, ਪੂਰੀ ਦੁਨੀਆ ਪੱਧਰ ਤੇ ਆ, ਇਹ ਨਹੀਂ ਹੈ ਕਿ ਇਕੱਲਾ ਇੱਥੇ ਹੀ ਆ। ਮੈਂ ਹੁਣ ਕੈਨੇਡਾ ਦੇ ਵਿੱਚ ਰਹਿੰਦੇ ਮੇਰੇ ਕੁਝ ਮਿੱਤਰ ਨੇ, ਮੈਂ ਜਾਣਦਾ ਜਿਹੜੇ ਉਹਨਾਂ ਦੇ ਗੁਆਂਢੀ ਨੇ ਕਿਸੇ ਨੂੰ ਪਤਾ ਨਹੀਂ ਕਿੰਨੇ ਡਾਲਰ ਦਿੱਤੇ ਸੀਗੇ ਬਲੈਕ ਮੈਜਿਕ ਕਰਾਉਣ ਦੇ ਲਈ। ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਯਾਰ ਵੀ ਸਾਡੇ ਤਾਂ ਚੱਲ ਅਸੀਂ ਸੁਣਿਆ ਇਹ ਹੈਗਾ ਵੀ ਤੁਹਾਡੇ ਵੀ ਆਹੀ ਕੁਝ ਚੱਲੀ ਜਾਂਦਾ ਵਾ। ਉਹ ਕਹਿੰਦਾ ਇੱਥੇ ਤਾਂ ਬਹੁਤ ਵਧੀਆ ਦਫ਼ਤਰ ਬਣੇ ਹੋਏ ਨੇ। ਮਤਲਬ ਉਹ ਹੁਣ ਉਹ ਬਣੇ ਨੇ ਹੋਏ ਕਿ ਨਹੀਂ ਬਣੇ ਮੈਨੂੰ ਨਹੀਂ ਪਤਾ, ਪਰ ਉਹ ਜਿਹੜੀ ਔਰਤ ਬਾਰੇ ਦੱਸ ਰਿਹਾ ਸੀ, ਉਹ ਕਹਿੰਦਾ ਉਹ ਇੰਨੇ ਪੈਸੇ ਲੈਂਦੀ ਆ ਤੇ ਉਹ ਬਲੈਕ ਮੈਜਿਕ ਕਰਦੀ ਆ, ਤੇ ਹੋ ਸਕਦਾ ਉਹਦੇ ਜਿਹੜੇ ਗਾਹਕ ਨੇ ਉਹ ਜ਼ਿਆਦਾਤਰ ਆਪਣੇ ਮੁਲਕਾਂ ਲਈ ਹੋਣ, ਪਰ ਉਹ ਅੰਦਰ ਖਾਤੇ ਉੱਥੇ ਵੀ ਚੱਲੀ ਜਾਂਦਾ। ਹੁਣ ਇੱਥੇ ਆਪਣੇ ਸ਼ਾਪਿੰਗ ਮਾਲ ਦੇ ਵਿੱਚ ਜਾ ਕੇ ਦੇਖੋ ਤੁਸੀਂ, ਜਿਹੜੇ ਦੁਕਾਨ ਦਾ ਕਿਰਾਇਆ 2 ਲੱਖ ਰੁਪਈਆ, ਉੱਥੇ ਬੈਠਾ ਉਹ ਨਗ ਨੁਗ ਲੈ ਕੇ ਵੰਡਣ ਲਈ ਤੁਹਾਨੂੰ।
ਐਸਟ੍ਰੋਲੋਜੀ ਵਾਲੇ
ਐਸਟ੍ਰੋਲੋਜੀ ਵਾਲੇ ਬੈਠੇ ਆ, ਉਹ 2 ਲੱਖ ਦਾ ਕਿਰਾਇਆ ਕੱਢੀ ਜਾ ਰਿਹਾ ਉਹ, ਤੇ ਉਹ ਚੰਗਾ ਉਹਦਾ, ਤੇ ਉਹਦੇ ਗਾਹਕ ਵੀ ਉਹੀ ਹੋਣਗੇ ਜਿਹੜੇ ਸ਼ਾਪਿੰਗ ਮਾਲ ਜਾ ਕੇ ਸ਼ਾਪਿੰਗ ਕਰ ਲੈਂਦੇ ਆ।
ਆਨਲਾਈਨ ਬਾਬੇ ਹੈਗੇ ਹੁਣ ਤਾਂ।
ਹਾਂ, ਆਨਲਾਈਨ ਬਾਬੇ ਬੈਠੇ ਆ, ਆਨਲਾਈਨ ਤੁਸੀਂ ਲਓ। ਉਹ ਇੱਕ ਨਵਾਂ ਚੱਲ ਪਿਆ ਹੁਣ ਪੰਡਿਤ ਜੀ ਵਾਲਾ ਕੋਈ ਹੈਗਾ, ਉਹ ਐਪਲੀਕੇਸ਼ਨ ਆ ਕੋਈ, ਉਹਦਾ ਬੜੀ ਅੱਜਕੱਲ ਮਸ਼ਹੂਰੀ ਜੀ ਆ ਰਹੀ ਆ ਵੀ ਤੁਸੀਂ ਉਹਨਾਂ ਨੂੰ ਆਪਣਾ ਡੇਟ ਆਫ ਬਰਥ ਦੱਸੋ, ਸਾਰਾ ਕੁਝ ਤੁਹਾਨੂੰ ਦੱਸ ਦੇਣਗੇ।
ਉਹ ਐਸਟ੍ਰੋ ਟਾਕ।
ਹਾਂ, ਐਸਟ੍ਰੋ ਟਾਕ ਆਇਆ ਕੁਝ ਵੀ ਆ। ਇਹ ਕੀ ਆ ਹੁਣ, ਮਤਲਬ ਤੁਸੀਂ ਆਪ ਸੋਚ ਕੇ ਦੇਖੋ, ਇਸ ਪੱਧਰ ਤੱਕ ਆ ਗਿਆ ਸਾਰਾ ਕੁਝ। ਹੁਣ ਜਿਹੜੇ ਲੋਕ ਕਹਿੰਦੇ ਕਹਾਉਂਦੇ ਚੰਗੇ ਭਲੇ ਦਿਖਦੇ ਆ, ਟਾਈਆਂ ਟੂਈਆਂ ਲਾ ਕੇ ਦਫ਼ਤਰਾਂ 'ਚ ਬੈਠੇ ਆ, ਪੈਂਟ ਕੋਟ ਪਾ ਕੇ, ਆਪਾਂ ਲੱਗਦਾ ਵੀ ਹਾਂ ਇਹ ਆ ਵੀ ਅੱਜ ਦਾ ਆਧੁਨਿਕ ਮਨੁੱਖ। ਉਹ ਅੰਦਰ ਖਾਤੇ ਵਿਚਾਰੇ ਦਾ ਉਹਦਾ ਬੜਾ ਮਾੜਾ ਹਾਲ ਆ। ਉਹ ਉੱਥੇ ਜਾ ਕੇ ਡੇਟ ਆਫ ਬਰਥ ਦੱਸ ਕੇ ਉੱਥੋਂ ਪੁੱਛ ਰਿਹਾ ਵੀ ਦੱਸੋ ਮੇਰਾ ਵਿਆਹ ਕਦੋਂ ਹੋਊਗਾ ਜਾਂ ਫਿਰ ਅੱਗੇ ਮੈਨੂੰ ਨੌਕਰੀ ਕਦੋਂ ਮਿਲੂਗੀ, ਮੇਰੇ ਵਿਦੇਸ਼ ਯਾਤਰਾ ਕਦੋਂ ਹੋਊਗੀ। ਤੇ ਇਹ ਸਾਰਾ ਕੁਝ ਉਹਦੇ ਵਿੱਚ ਇਹਦਾ ਪ੍ਰਚਾਰ ਕਰਨ ਵਾਲੇ ਬੰਦੇ ਦੇਖ ਲਓ, ਚੰਗੇ ਚੰਗੇ ਐਕਟਰ ਜਿਨ੍ਹਾਂ ਨੂੰ ਲੋਕੀ ਕਹਿੰਦੇ ਕਿ ਵੀ ਯਾਰ ਇਹ ਤਾਂ ਬੰਦੇ ਬੜੇ ਵਧੀਆ ਨੇ, ਸਮਾਜ ਨੂੰ ਸੇਧ ਦੇਣ ਵਾਲੇ ਨੇ, ਉਸ ਪਾਸੇ ਤੁਰ ਪਏ।
ਜੀ, ਤਾਂ ਜਿਵੇਂ ਹੁਣ ਚਲੋ ਦੁਨੀਆ ਪੱਧਰ ਤੇ ਹੀ ਹਨਾ ਤਰਕਸ਼ੀਲ ਸੁਸਾਇਟੀਆਂ ਹੈਗੀਆਂ ਨੇ, ਆਪਾਂ ਚਲੋ ਪੰਜਾਬ ਦੀ ਵੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਵੀ ਹੈਗੀਆਂ, ਲਗਾਤਾਰ ਕੰਮ ਕਰ ਰਹੀਆਂ ਨੇ। ਪਰ ਮੈਂ ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹੂੰਗਾ ਕਿ ਵਿਗਿਆਨਕ ਨਜ਼ਰੀਏ ਤੋਂ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਤਰਕਸ਼ੀਲਾਂ ਦੇ ਕੰਮਾਂ ਨੂੰ, ਕਿੱਦਾਂ ਕੰਮ ਕਰਦੇ ਆ, ਕੀ ਲੱਗਦਾ ਤੁਹਾਨੂੰ ਇਹਨਾਂ ਬਾਰੇ?
ਤਰਕਸ਼ੀਲ ਸੁਸਾਇਟੀ ਜਿਵੇਂ ਪੰਜਾਬ 'ਚ ਵੀ ਜਿਵੇਂ ਕਾਫੀ ਕੰਮ ਕਰਦੇ ਰਹੇ ਹੋ। ਮੈਂ ਤਾਂ ਛੋਟੇ ਹੁੰਦੇ ਤੋਂ ਸਹੀ ਦੱਸਾਂ ਮੈਂ ਤੁਹਾਨੂੰ, ਮੈਂ ਕਾਮਰੇਡਾਂ ਨੂੰ ਬਾਅਦ ਵਿੱਚ ਮਿਲਿਆ ਸੀ। ਪਹਿਲਾਂ ਇੱਕ ਤਰਕਸ਼ੀਲ ਦੇ ਤੌਰ ਤੇ ਹੀ ਮਿਲੇ ਸੀ ਮੈਨੂੰ, ਜਿਹੜੇ ਮੇਰੇ ਗੁਆਂਢ ਜੀ ਰਹਿੰਦੇ ਸੀ ਅੰਕਲ ਉਹ, ਹਾਂਜੀ ਹੁਣ ਕਹਿੰਦੇ ਉਹ ਤਰਕਸ਼ੀਲ ਸੁਸਾਇਟੀ 'ਚ ਕੰਮ ਕਰਦੇ ਸੀ। ਉਦੋਂ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਯਾਰ ਇਹ ਮਤਲਬ ਇਹ ਇੰਨੇ ਐਕਸਪੀਰੀਅੰਸ ਲੋਕ ਨੇ ਤੇ ਉਹ ਰੱਬ ਨੂੰ ਨਹੀਂ ਮੰਨਦੇ। ਮੈਨੂੰ ਬੜਾ ਇਸ ਗੱਲ ਨੇ ਉਹ ਮਤਲਬ ਅੰਦਰੋਂ ਹਿਲਾਇਆ ਸੀ, ਕਿਉਂਕਿ ਮੇਰੇ ਕੋਲ ਕੋਈ ਉਦਾਹਰਣ ਹੀ ਨਹੀਂ ਸੀਗੀ ਕਿ ਯਾਰ ਵੀ ਰੱਬ ਨੂੰ ਤਾਂ ਸਾਰੇ ਮੰਨਦੇ ਆ, ਵੀ ਰੱਬ ਨੂੰ ਨਾ ਮੰਨਣਾ ਤਾਂ ਕੋਈ ਉਹ ਨਹੀਂਗਾ। ਮੈਂ ਕਿਹਾ ਯਾਰ ਇਹ ਰੱਬ ਨੂੰ ਨਹੀਂ ਮੰਨਦੇ ਵੀ ਇੱਕ ਮਤਲਬ ਹਨਾ ਏਦਾਂ ਦੇ ਲੋਕ ਵੀ ਹੁੰਦੇ ਆ। ਚਲੋ ਫਿਰ ਉਹਨਾਂ ਦੇ ਘਰੇ ਗਿਆ ਮੈਂ, ਉਹਨਾਂ ਦੇ ਘਰੇ ਦੇਖਿਆ ਵੀ ਲਾਇਬ੍ਰੇਰੀ ਕਿਤਾਬਾਂ ਕਤੂਬਾਂ ਬਹੁਤ ਸਾਰੀਆਂ ਪਈਆਂ। ਫਿਰ ਮੈਂ ਦੇਖਿਆ ਵੀ ਭਗਤ ਸਿੰਘ ਨੂੰ ਬਹੁਤ ਪੜ੍ਹਦੇ ਸੀ ਉਹ। ਤੇ ਉੱਥੋਂ ਫਿਰ ਮੈਂ ਕਿਤਾਬ ਲਈ ਕੋਈ, ਭਗਤ ਸਿੰਘ ਦੇ ਬਾਰੇ ਪੜ੍ਹਨਾ ਸ਼ੁਰੂ ਕੀਤਾ। ਫਿਰ ਆਪਾਂ ਇਸ ਪਾਸੇ ਆਏ ਕਿ ਮੈਨੂੰ ਲੱਗਿਆ ਕਿ ਸਮਾਜ ਲਈ, ਲੋਕਾਂ ਲਈ ਕੁਝ ਕਰਨਾ ਚਾਹੀਦਾ। ਸੋ ਇਸ ਲਈ ਮੈਂ ਇਹ ਮੰਨਦਾ ਕਿ ਤਰਕਸ਼ੀਲ ਸੁਸਾਇਟੀ ਵਾਲੇ ਲੋਕ ਜਿਹੜੇ ਉਹ ਵੀ ਕੰਮ ਕਰਦੇ ਰਹੇ ਨੇ, ਉਹ ਬਹੁਤ ਵਧੀਆ ਕੰਮ ਕਰਦੇ ਰਹੇ ਨੇ, ਮਤਲਬ ਬਹੁਤ ਅਗਾਂਹ ਵਧੂ ਕੰਮ, ਉਹ ਵੀ ਉਦੋਂ ਜਿਹੜੇ ਸਮਿਆਂ 'ਚ ਸ਼ਾਇਦ ਇਹ ਕੰਮ ਦੀ ਬਹੁਤ ਜ਼ਿਆਦਾ ਜ਼ਰੂਰਤ ਵੀ ਸੀਗੀ। ਤੇ ਸ਼ਾਇਦ ਉਹਦੇ ਕਰਕੇ ਹੀ ਮੇਰੇ ਵਰਗੇ ਲੋਕ ਅੱਜ ਇੱਥੇ ਬੈਠੇ ਨੇ, ਆਪਾਂ ਗੱਲ ਕਰ ਰਹੇ ਹਾਂ। ਜਿਵੇਂ ਮੇਰਾ ਇੱਕ ਕਿੱਡਾ ਵੱਡਾ, ਮਤਲਬ ਇੱਕ ਆਪਣੇ ਆਪ 'ਚ ਮਹਿਸੂਸ ਹੁੰਦਾ ਕਿ ਕੁਝ ਕੁ ਲੋਕ ਹਨਾ ਐਡੀ ਤਰਕਸ਼ੀਲ ਸੁਸਾਇਟੀ ਬਣਾ ਕੇ ਪੂਰੇ ਪੰਜਾਬ 'ਚ ਉਹ ਕੰਮ ਕਰ ਰਹੇ ਨੇ, ਤੇ ਮੈਂ ਤਾਂ ਵਿੱਚ ਇੱਕ ਛੋਟਾ ਜਿਹਾ ਆਪਣਾ ਯੋਗਦਾਨ ਹੀ ਹੁੰਦਾ ਜਿਹੜਾ ਆਪਣੇ ਕੰਮ ਦੇ ਜ਼ਰੀਏ ਆਪਾਂ ਪਾਉਂਦੇ ਹਾਂ। ਸੋ ਮੈਂ ਇਹਨਾਂ ਨੂੰ ਤਾਂ ਐਂ ਦੇਖਦਾ ਵਾਂ ਕਿ ਇਹਦਾ ਬਹੁਤ ਵਧੀਆ ਯੋਗਦਾਨ ਰਿਹਾ ਉਹਨਾਂ ਦਾ। ਪਰ ਜਿਵੇਂ ਹੁਣ ਮੈਂ ਜਿੰਨੇ ਕੁ ਜਗ੍ਹਾਵਾਂ ਤੇ ਜਾਂਦਾ, ਮੈਂ ਦੇਖਦਾ ਵਾਂ ਜਿਵੇਂ ਪ੍ਰੋਗਰਾਮ 'ਚ ਜੋ ਉਹਨਾਂ ਦੀ ਭੂਮਿਕਾ ਹੁੰਦੀ ਹੈ, ਉਹ 'ਚ ਥੋੜੀ ਹੋ ਸਕਦਾ ਕਿ ਵੀ ਨੌਜਵਾਨਾਂ ਦਾ ਜ਼ਿਆਦਾ ਉਹਦੇ ਵਿੱਚ ਮੈਂ ਘੱਟ ਉਹ ਦੇਖਿਆ ਰੁਝਾਨ, ਨੌਜਵਾਨ ਘੱਟ ਦਿਖਦੇ ਆ ਮੈਨੂੰ। ਤੇ ਜਿਹੜੇ ਦਿਖਦੇ ਆ, ਉਹ ਆਂਦੇ ਆ ਬੰਦੇ, ਉਹ ਇੱਕ ਕੋਈ ਜਾਦੂ ਵਗੈਰਾ ਕਰਕੇ ਦਿਖਾਉਂਦੇ ਆ ਜਿਵੇਂ।
ਹਾਂ, ਜਾਦੂ ਕਰਕੇ।
ਜਾਦੂ ਵੀ ਇੱਕ ਸ਼ੋਅ ਹੁੰਦਾ ਵਿੱਚ, ਕੋਈ ਵੀ ਪ੍ਰੋਗਰਾਮ ਚੱਲ ਰਿਹਾ, ਵਿੱਚ ਇੱਕ ਜਾਦੂ ਦਾ ਹਨਾ 25-30 ਮਿੰਟ ਦਾ ਉਹ ਹੁੰਦਾ ਆ। ਮੈਨੂੰ ਉਹ ਰੈਲੇਵੈਂਟ ਨਹੀਂ ਲੱਗਦਾ ਇੰਨਾ, ਕਿ ਮੈਨੂੰ ਲੱਗਦਾ ਕਿ ਵੀ ਅਸਲ ਵਿੱਚ ਅੰਧਵਿਸ਼ਵਾਸ ਦੀ ਜਿਹੜੀ ਪਦਾਰਥਕ ਹਾਲਤਾਂ ਨੇ ਜਾਂ ਜੋ ਆਪਣੇ ਸਮਾਜ ਦੀ ਹਾਲਤ ਆ ਵੀ, ਉਹਦੇ ਵਿੱਚੋਂ ਅੰਧਵਿਸ਼ਵਾਸ ਨਿਕਲ ਕੇ ਆਇਆ ਵਾ। ਉਹਦਾ ਹੱਲ ਇੱਕ ਸਿਰਫ ਜਾਦੂ ਦੇ ਸ਼ੋਅ ਨਾਲ ਨਹੀਂ ਹੋਣਾ। ਵੀ ਮਤਲਬ ਇਹ ਬੜੀ ਗੰਭੀਰ ਗੱਲ ਆ ਵੀ ਇਕੱਲੇ ਜਾਦੂ ਦਿਖਾਉਣ ਨਾਲ ਨਹੀਂ ਹੱਲ ਹੋਣਾ, ਵੀ ਸਾਨੂੰ ਹੁਣ ਲੋਕਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਵਿਗਿਆਨਕ ਨਜ਼ਰੀਏ ਨਾਲ ਉਹਨਾਂ ਨੂੰ ਦਿਖਾਉਣਾ ਪੈਣਾ।
ਹੂੰ ਹੂੰ
ਲੋਕਾਂ ਜੋਗਾਂ ਨੂੰ ਲੈ ਕੇ ਜਾਣਾ ਪੈਣਾ।
ਕਿੱਦਾਂ ਹੋਰ ਕਿੱਦਾਂ ਹੋ ਸਕਦਾ?
ਹੁਣ ਅਸਲ ਵਿੱਚ ਲੋਕੀ ਕਿਉਂ ਅੰਧਵਿਸ਼ਵਾਸ ਨੂੰ ਮੰਨਦੇ ਨੇ, ਲੋਕਾਂ ਬਾਬਿਆਂ ਕੋਲ ਕਿਉਂ ਜਾਂਦੇ ਨੇ? ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ ਤਾਂ ਜਾਂਦੇ ਨੇ ਨਾ। ਹਾਂ, ਬੰਦੇ ਦੀ ਜ਼ਿੰਦਗੀ ਹੈ, ਉਹਦੇ 'ਚ ਸਮੱਸਿਆਵਾਂ ਨੇ। ਉਹ ਸਮੱਸਿਆਵਾਂ ਨੂੰ ਸਮਝ ਨਹੀਂ ਪਾ ਰਿਹਾ। ਹਨਾ, ਬਹੁਤ ਪੜ੍ਹ ਲਿਖ ਕੇ ਉਹਨੂੰ ਨੌਕਰੀ ਨਹੀਂ ਮਿਲ ਰਹੀ। ਅਚਾਨਕ ਘਰੇ ਇੱਕ ਬਿਮਾਰੀ ਆਂਦੀ ਆ, ਘਰ ਵਿਕ ਜਾਂਦਾ ਆ।
ਹਾਂ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ।
ਹਾਂ, ਜਿਵੇਂ ਮੈਂ ਗੱਲ ਕੀਤੀ ਹੈ। ਹੁਣ ਇਸ ਤਰ੍ਹਾਂ ਉਹ ਗੱਲ ਫਿਰ ਉਹੀ ਆ ਕਿ ਬੰਦੇ ਕੋਲ ਉਹਦੀ ਬੇਸਿਕ ਜਿਹੜੀ ਜ਼ਰੂਰਤਾਂ ਨੇ, ਮੂਲ ਜ਼ਰੂਰਤਾਂ ਉਹੀ ਹੈ ਨਹੀਂ ਗੀਆਂ। ਉਹ ਉਹਨੂੰ ਮਿਲਦੀਆਂ ਨਹੀਂ ਆ ਤੇ ਉਹਦੇ ਕਰਕੇ ਉਹ ਬੰਦਾ ਪਰੇਸ਼ਾਨ ਆ। ਉਹ ਉਹਦਾ ਹੱਲ ਲੱਭਦਾ ਆ ਹੁਣ। ਹੱਲ ਉਹਨੂੰ ਕੋਈ ਵਿਗਿਆਨਕ ਹੱਲ ਦੇਣ ਵਾਲਾ ਕੋਈ ਮਿਲਦਾ ਨਹੀਂ ਉਹਨੂੰ। ਜਥੇਬੰਦੀਆਂ ਕੰਮ ਕਰਦੀਆਂ ਨੇ, ਬਹੁਤ ਸਾਰੇ ਲੋਕ ਪੱਖੀ ਜਥੇਬੰਦੀਆਂ ਕੰਮ ਕਰਦੀਆਂ ਨੇ, ਉਹਨਾਂ ਦੇ ਸੰਪਰਕ 'ਚ ਰਹਿਣ ਵਾਲੇ ਲੋਕ ਦੇਖੋ, ਉਹ ਬਾਬੇ ਕੋਲ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ ਉਹ? ਕਿਉਂਕਿ ਉਹਨਾਂ ਨੂੰ ਪਤਾ ਵੀ ਆਹ ਹੱਲ ਆ ਇਹਦਾ, ਇਹਦਾ ਹੱਲ ਇੱਥੇ ਬੈਠਾ, ਵੀ ਅਸੀਂ ਆ ਜਾ ਕੇ ਆਹ ਡੀਸੀ ਨੂੰ ਮਿਲਣਾ ਆ, ਇੱਥੇ ਜਾ ਕੇ ਮੰਗ ਪੱਤਰ ਦੇਣਾ ਆ, ਅਸੀਂ ਸੰਘਰਸ਼ ਕਰਨਾ ਆ ਤੇ ਅਸੀਂ ਆਪਣਾ ਇਹ ਕੰਮ ਕਰਾ ਲੈਣਾ ਵਾ। ਉਹ ਨਿਰਾਸ਼ ਹੋ ਕੇ ਨਹੀਂ ਬੈਠਦੇ। ਜਿਹੜੇ ਲੋਕ ਕੱਲੇ ਕੱਲੇ ਨੇ ਤੇ ਕੱਲੇ ਕੱਲੇ ਜ਼ਿਆਦਾ ਨੇ, ਅਨਆਰਗੇਨਾਈਜ਼ਡ ਲੋਕ ਜ਼ਿਆਦਾ ਨੇ।
ਹਾਂ ਹਾਂ
ਬਹੁਤ ਸਾਰੀਆਂ ਬਸਤੀਆਂ ਨੇ ਜਿੱਥੇ ਕੋਈ ਪਹੁੰਚਿਆ ਹੀ ਨਹੀਂ ਹੈ। ਉਹਨਾਂ ਤੱਕ ਕੋਈ ਗਿਆ ਹੀ ਨਹੀਂ ਹੈ ਉਹਨਾਂ ਦੇ ਸਵਾਲਾਂ ਦਾ ਜਵਾਬ ਲੈ ਕੇ। ਉਹ ਲੋਕ ਉਹਨਾਂ ਲਈ ਵੱਡੀ ਮਾਰਕੀਟ ਆ ਬਾਬਿਆਂ ਕੋਲ। ਕਿ ਵੀ ਇਹ ਸਾਰੇ ਲੋਕ ਆ ਕੇ ਬੈਠਣ। ਹੁਣ ਇੱਥੇ ਅੱਜ ਕੱਲ ਟੀਵੀ ਤੇ ਬਹੁਤ ਕੁਝ ਚੱਲਦਾ ਆ, ਕੋਈ ਬਾਬਾ ਹੈਗਾ, ਕੋਈ ਉਹਨੂੰ ਸਵਾਲ ਪੁੱਛਦੇ ਆ ਲੋਕੀ। ਤੁਸੀਂ ਦੇਖੋ, ਉਹ ਇੱਕ ਕਮੇਡੀ ਵਾਂਗੂ ਹੁਣ ਰਹਿ ਗਿਆ ਵਾ। ਆਪਣੇ ਬੰਦੇ ਵੀ ਉਹ ਦੇਖਦੇ ਨੇ ਹਨਾ, ਵੀ ਹੱਸ ਲੈਂਦੇ ਨੇ, ਛੱਡ ਦਿੰਦੇ ਨੇ ਉਹਨੂੰ।
ਹਾਂ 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 ਬਿਲਕੁਲ।
ਪਰ ਮਸਲਾ ਤਾਂ ਗੰਭੀਰ ਆ ਨਾ। ਵੀ ਇੰਨੇ ਲੋਕ ਦੁਖੀ ਨੇ, ਛੋਟੀ ਛੋਟੀ ਸਮੱਸਿਆਵਾਂ ਲੈ ਕੇ ਉੱਥੇ ਪਹੁੰਚੇ ਹੋਏ ਨੇ ਬਾਬੇ ਕੋਲ ਤੇ ਉਹਨਾਂ ਨੂੰ ਲੱਗਦਾ ਕਿ ਬਾਬਾ ਜੀ ਸਾਡਾ ਹੱਲ ਦੇ ਦੇਣਗੇ ਸਾਨੂੰ ਨਾ ਕੋਈ, ਵੀ ਉਹਨਾਂ ਦੇ ਦਰਸ਼ਨ ਹੋ ਜਾਣ ਬਸ, ਜਾਂ ਉਹ ਪਾਣੀ ਨੂੰ ਹੱਥ ਲਾ ਦੇਣ ਬਸ ਤੇ ਉਹ ਪਾਣੀ ਮੈਨੂੰ ਮਿਲ ਜਵੇ। ਜਿਵੇਂ ਇਹਦੇ ਨਾਲ ਬੜੀ ਵਧੀਆ ਇੱਕ ਨਾ ਉਹ ਐਗਜ਼ਾਮਪਲ ਦਿੰਦੇ ਹੁੰਦੇ ਆ। ਉਹ ਮੈਂ ਓਸ਼ੋ ਦੀ ਇੱਕ ਐਗਜ਼ਾਮਪਲ ਸੁਣੀ ਸੀ ਕਿਤੋਂ, ਸ਼ਾਇਦ ਕੋਈ ਵੀਡੀਓ ਆਇਆ ਸੀ ਮੇਰੇ ਸਾਹਮਣੇ।
ਹੂੰ ਹੂੰ
ਉਹ ਚੋਂ ਕਹਿੰਦਾ ਵੀ ਕਈ ਲੋਕ ਕਹਿੰਦੇ ਵੀ ਬਈ ਕਈ ਸਾਲਾਂ ਤੱਕ ਮੇਰੀ ਬਿਮਾਰੀ ਠੀਕ ਨਹੀਂ ਹੋਈ ਤੇ ਫਲਾਣੇ ਜਗ੍ਹਾ ਜਾ ਕੇ ਬਾਬਾ ਜੀ ਕੋਲ ਠੀਕ ਹੋ ਗਈ। ਉਹ ਓਸ਼ੋ ਇਹਦਾ ਜਵਾਬ ਇਹ ਦਿੰਦਾ, ਕਹਿੰਦਾ ਵੀ ਜਿਹੜੀ ਬਿਮਾਰੀ ਸਾਲਾਂ ਤੱਕ ਡਾਕਟਰ ਨਹੀਂ ਠੀਕ ਕਰ ਪਾਇਆ, ਇਹਦਾ ਮਤਲਬ ਇਹ ਆ ਉਹ ਬਿਮਾਰੀ ਹੈ ਹੀ ਨਹੀਂ, ਉਹ ਬਿਮਾਰੀ ਹੀ ਨਹੀਂ ਆ, ਵੀ ਉਹ ਅਸਲ ਵਿੱਚ ਤੁਹਾਡਾ ਮਨ ਬਿਮਾਰ ਆ।
ਹਾਂ, ਉੱਥੇ ਜਾ ਕੇ ਤੁਹਾਨੂੰ ਲੱਗਿਆ ਯਾਰ ਵੀ ਠੀਕ।
ਤੁਸੀਂ ਉਹ ਵਹਿਮ ਘੜਿਆ ਆ ਵੀ ਤੁਹਾਡੇ ਫਲਾਣੀ ਥਾਂ ਤੇ ਦਰਦ ਹੁੰਦਾ ਆ, ਤੇ ਉਹ ਵਹਿਮ ਦਾ ਇਲਾਜ ਕੋਈ ਕਰਨ ਲਈ ਉਹ ਤੋਂ ਵੱਡਾ ਵਹਿਮ ਪੇਸ਼ ਕਰ ਦਿੰਦਾ ਤੁਹਾਡੇ ਸਾਹਮਣੇ, ਤੇ ਤੁਹਾਨੂੰ ਲੱਗਦਾ ਕਿ ਵੀ ਮੈਂ ਉੱਥੇ ਜਾ ਕੇ ਠੀਕ ਹੋ ਗਿਆ।